ਦਿਖੀਆਂ ਨੇ।
ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ ਹਾਂ।
ਮਾਤਾ ਜੀ, ਕੀ ਹਾਲ ਹੈ?
ਬਸ ਠੀਕ ਹੈ ਪੁੱਤ।
ਠੀਕ ਹੋ?
ਹਾਂਜੀ ਹਾਂ।
ਮੈਂ ਕਿਹਾ ਗੁੜ ਤੁਹਾਡਾ ਖਾਣ ਆਇਆ ਸੀ, ਲੈਣ ਆਇਆ ਸੀ, ਵੀਡੀਓ ਬਣਾਇਆ, ਫਿਰ ਬਾਪੂ ਅਮਰੀਕ ਸਿੰਘ ਨੇ ਪੂਰੀ ਚੜ੍ਹਾਈ ਕਰਤੀ ਸਾਰੇ ਪਾਸੇ।
ਹਾਂਜੀ ਹਾਂ।
ਬੜੇ ਫੋਨ ਆਏ ਦੂਰ ਦੂਰ ਤੇ।
ਹਾਂਜੀ
ਹਾਂਜੀ।
ਹਾਂਜੀ, ਕਿੱਦਾਂ
ਹਾਂਜੀ
ਪਹੁੰਚ ਗਿਆ, ਗੁੜ ਪਹੁੰਚ ਗਿਆ ਅਮਰੀਕਾ ਵੀ, ਆਸਟ੍ਰੇਲੀਆ ਵੀ, ਨਿਊਜ਼ੀਲੈਂਡ।
ਲੱਗਿਆ? ਅੱਛਾ, ਨਿਊਜ਼ੀਲੈਂਡ ਤੱਕ ਵੀ ਪਹੁੰਚ ਗਿਆ।
ਹਾਂਜੀ ਹਾਂ।
ਹਾਂਜੀ।
ਲਓ ਜੀ, ਬਾਪੂ ਅਮਰੀਕ ਸਿੰਘ ਜੀ ਦੀ ਘਲਾੜੀ, ਪਿੰਡ DUSARNA, ਜ਼ਿਲ੍ਹਾ ਮੋਹਾਲੀ। ਇੱਕ ਵੀਡੀਓ ਕਰਿਆ ਸੀਗਾ, ਬਹੁਤ ਵੀਡੀਓ ਨੂੰ ਪਿਆਰ ਮਿਲਿਆ ਲੋਕਾਂ ਦਾ, ਔਰ ਬਾਪੂ ਜੀ ਕੰਮ ਵੀ ਇੱਕ ਨੰਬਰ ਕਰਦੇ ਨੇ, ਤਾਂ ਇਸ ਕਰਕੇ ਲੋਕਾਂ ਦਾ ਜਿਹੜਾ ਹੈ, ਲੋਕਾਂ ਨੂੰ ਸਮਝ ਆ ਗਈ ਗੱਲ ਔਰ ਲੋਕੀ ਪਹੁੰਚੇ ਇਹਨਾਂ ਕੋਲ ਬਹੁਤ। ਸਭ ਤੋਂ ਵਧੀਆ ਗੱਲ ਪਤਾ ਕਿਆ ਹੋਈ ਹੈ? ਉਹ ਜਿਹੜੀ ਉੱਥੇ ਬਾਹਰ ਬੈਠੀਆਂ ਜਿਹੜੀਆਂ ਚਾਰ ਭੈਣਾਂ, ਤਿੰਨ ਭੈਣਾਂ, ਉਹਨਾਂ ਨੇ ਕਮੈਂਟ ਕਰਿਆ, ਤਾਂ ਉਹ ਕੌਣ ਤੇ?
ਮਾਮੇ ਦੀਆਂ ਕੁੜੀਆਂ ਸੀ ਜੀ।
ਉਹ ਤੁਹਾਡੇ ਮਾਮਾ ਜੀ ਦੀ ਕੁੜੀਆਂ ਸੀ?
ਹਾਂ ਇਹਨਾਂ।
ਹਾਂਜੀ ਹਾਂ।
ਹਾਂ, ਮਾਮਾ ਜੀ।
ਉਹ ਕਿੱਥੇ ਰਹਿੰਦੀਆਂ?
ਹੁਣ ਤਾਂ ਜੀ ਕੈਨੇਡਾ, ਇੱਕ ਦਿੱਲੀ ਹੈ।
ਕੈਨੇਡਾ।
ਅੱਛਾ, ਕੈਨੇਡਾ ਵੀ ਹੈਗੀਆਂ, ਤੇ ਉਹ ਕੈਨੇਡਾ ਵਾਲੀਆਂ ਨੇ ਕਮੈਂਟ ਕਰਿਆ ਸੀ ਪਹਿਲਾਂ।
ਹਾਂ।
ਹਾਂਜੀ ਹਾਂ।
ਹੈਂ, ਦੇਖੋ ਰੂਹਾਂ ਦੇ ਮੇਲ ਹੋ ਗਏ ਵੀਡੀਓ ਦੇ ਨਾਲ, ਹੈ ਨਾ?
ਹਾਂਜੀ ਹਾਂ।
ਉਸ ਵੀਡੀਓ ਨੂੰ ਦੇਖ ਕੇ ਉਹਨਾਂ ਨੇ ਪਛਾਣ ਲਿਆ।
ਬਸ ਬਸ।
ਉਹ ਕੁੱਬਾਹੇੜੀ ਦੀਆਂ?
ਹਾਂਜੀ ਹਾਂਜੀ ਹਾਂ, ਕਬੈੜੀ।
ਹਾਂਜੀ ਹਾਂ, ਕੁਬੈੜੀ।
ਕਵੇੜੀ ਦੀਆਂ ਨਾ?
ਹਾਂਜੀ ਹਾਂ।
ਇਹਨਾਂ ਦੇ ਨਾਨਕੇ ਬਾਪੂ ਦੇ ਕੁਬਾਹੇੜੀ ਹੈ।
ਅੱਛਾ, ਤਾਂ ਉਹਨਾਂ ਨੇ ਦੇਖੋ ਉੱਥੇ ਤੋਂ ਫਿਰ ਕਮੈਂਟ ਕਰਿਆ, ਫਿਰ ਮੈਂ ਉਹਦੇ 'ਚ ਉਹਦਾ ਜਵਾਬ ਵੀ ਦਿੱਤਾ, ਫਿਰ ਉਹਨਾਂ ਦਾ ਫੋਨ ਆਇਆ ਬਾਪੂ?
ਹਾਂਜੀ ਹਾਂਜੀ ਹਾਂ, ਫੋਨ ਵਾਲੇ ਬਹੁਤ ਰੱਜ ਕੇ ਗੱਲਾਂ ਕਰੀਆਂ, ਕਹਿੰਦੇ
ਹਾਂਜੀ ਹਾਂ, ਫੋਨ ਆਇਆ ਉਹਨਾਂ ਦਾ।
ਅੱਛਾ,
ਧੰਨਵਾਦ ਹੈ ਉਹਨਾਂ ਦਾ ਜਿਹਨੇ ਸਾਨੂੰ ਇੱਥੇ ਤੱਕ ਪਹੁੰਚਾ ਤਾ ਫੋਨਾਂ ਤੇ ਹੀ।
ਆ ਦੇਖੋ ਫੋਨ ਇੱਕ ਜ਼ਰੀਆ ਹੈਗਾ, ਉਹ ਨਹੀਂ ਤਾਂ ਕਿਤੇ ਇੰਨੀ ਦੇਰ ਦੀਆਂ ਵਿਛੜੀਆਂ, ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਉੱਥੇ ਬੈਠੇ ਨੇ ਨਾ,
ਹਾਂਜੀ ਹਾਂ।
ਹਾਂਜੀ।
ਤਾਂ ਉਹਨਾਂ ਨੇ ਫੋਨ ਕਰ ਲਿਆ।
ਵੀ ਸਾਡੀ ਬੂਆ ਦਾ ਪਿੰਡ ਹੈ।
ਅੱਛਾ, ਜਿਹੜਾ ਤੁਸੀਂ ਜਿਹੜੀ ਗੱਲਬਾਤ ਕਰੀ ਸੀ ਮਾਤਾ ਜੀ,
ਹਾਂਜੀ,
ਹਾਂਜੀ।
ਜਿਹੜੀ ਤੁਸੀਂ ਵਿਰਸੇ ਦੀ ਗੱਲਬਾਤ ਕਰੀ ਸੀ, ਜਿਹਦੇ 'ਚ ਚਰਖਿਆਂ ਦੀ ਗੱਲ ਹੋਈ ਸੀਗੀ, ਉਹ ਖੇਸੀਆਂ ਦੀ ਵੀ ਗੱਲ ਤੁਸੀਂ ਕਰੀ ਸੀ, ਹੈ ਨਾ?
ਹਾਂਜੀ। ਹਾਂਜੀ।
ਉਹ ਜਿਹੜਾ ਤੁਹਾਡਾ ਨਾਲੇ ਬੁਣਨੇ ਵਾਲਾ ਅੱਡਾ, ਉਹ ਵੀ ਦਿਖਾਇਆ, ਤਾਂ ਉਹ ਵੀਡੀਓ ਵੀ ਲੋਕਾਂ ਨੇ ਬਹੁਤ ਪਿਆਰ ਕਰਿਆ।
ਹਾਂਜੀ। ਅੱਛਾ ਜੀ, ਹਾਂ।
ਹਾਂ, ਉਹਨੂੰ ਵੀ ਬਹੁਤ ਪਿਆਰ ਕਰਿਆ ਹੈ। ਅਤੇ ਉਹ ਫਿਰ ਨਾਲੇ ਬੁਣਨ ਵਾਲਾ ਇੰਤਜ਼ਾਮ ਵੀ ਤਾਂ ਬਣਾਉਣਾ ਸੀਗਾ, ਉਹ ਬਣਿਆ ਨਹੀਂ ਅਜੇ ਤੱਕ।
ਬਸ ਇਹ ਕੱਲ ਕਹਿੰਦੇ ਤੇ ਕਹਿੰਦੇ ਮੈਂ ਲਿਆਉਣਾ ਪਸ਼ਮ, ਨਾਲੇ ਮੈਂ ਸਿੰਖਾਂ ਲਿਆਉਣਾ।
ਸੀਖਾਂ ਦਾ ਮੇਨ ਆ, ਪਸ਼ਮ ਤਾਂ ਚਲੋ ਮੈਂ ਵੀ ਲਿਆਉਂਗਾ ਕਰਾਲੀ 'ਤੇ।
ਹਾਂ, ਕਿ ਉਹ ਹੱਥ ਦੀ ਵਰਜਿਸ਼ ਹੁੰਦੀ ਹੈ ਨਾਲੇ।
ਅੱਛਾ, ਹਾਂ, ਉਹ ਤੁਹਾਡੇ ਵਾਸਤੇ ਵਧੀਆ ਹੈ।
ਮੈਂ ਕਿਹਾ ਮੈਂ ਬੁਣੂੰਗੀ ਹੌਲੀ ਹੌਲੀ। ਹਾਂਜੀ ਹਾਂਜੀ।
ਹੈਂ, ਹੱਥ ਦੀ ਵਰਜਿਸ਼ ਹੋ ਗਈ। ਬਾਪੂ, ਲਿਆਉਣੀਆਂ ਤੀਆਂ ਫਿਰ ਉਹ।
ਲਿਆਉਂਗੇ ਜੀ ਹੁਣ ਜੀ।
ਹੈਂ, ਉਹ
ਹਾਂ।
ਲਿਆਉਂਗੇ, ਮੈਂ ਦਿਨ ਖੁੱਲ੍ਹ ਜਾਣ।
ਮੁਸ਼ਕਿਲ ਆ ਕੰਮ ਸੀਖਾਂ ਵਾਲਾ, ਕਿੱਥੇ ਇਕੱਠੀਆਂ ਕਰਨੀਆਂ ਉਹ?
ਨਾ ਨਾ, ਕੋਈ ਮੁਸ਼ਕਿਲ ਨਹੀਂ ਹੈਗਾ, ਉਹ ਤਾਂ ਕਨੌਰੇ ਹੁੰਦੇ ਜੀ ਆਪਣੇ।
ਨਾ ਨਾ, ਮੁਸ਼ਕਲ ਨਹੀਂ ਹੈਗਾ।
ਉਹ
ਨਦੀ ਵਿੱਚ ਝੁੰਡ ਖੜੇ ਆ ਬਥੇਰੇ, ਇਹਨਾਂ ਦੇ ਕਨੌਰੇ ਹੁੰਦੇ ਆ।
ਕਨੌਰੇ ਹੁੰਦੇ।
ਅੱਛਾ,
ਹਾਂਜੀ ਹਾਂ।
ਹਾਂਜੀ।
ਕਨੌਰੇ, ਉਹ ਜਿਹਨਾਂ ਨੂੰ ਕਾਨੇ ਵੀ ਕਹਿ ਦਿੰਦੇ ਆਪਾਂ,
ਹਾਂਜੀ ਹਾਂਜੀ, ਕਾਨੇ ਗਏ ਨੇ।
ਕਾਨੇ ਵੀ ਕਹਿ ਦਿੰਦੇ ਆ।
ਜਿਹਦੀ ਕਲਮ ਘੜਦੇ ਹੁੰਦੇ ਤੇ।
ਹਾਂਜੀ ਹਾਂ, ਹਾਂਜੀ ਹਾਂ, ਕਲਮ ਵਾਲੇ।
ਹਾਂਜੀ, ਬਸ ਬਸ ਉਹੀ ਹੈ।
ਆਏ ਹਾਏ ਹਾਏ, ਉਹ ਤਾਂ ਅੱਜ ਕੱਲ੍ਹ ਬਹੁਤ ਹੈਗੇ ਆ।
ਹਾਂਜੀ, ਹੈਗੇ ਜੀ ਉਹ।
ਉਹ ਤਾਂ ਮੈਂ ਨਾ ਕੱਲ੍ਹ ਪਰਸੋਂ ਕਿਤੇ ਘੁੰਮਦਾ ਫਿਰਦਾ ਤਾਂ ਉੱਥੇ ਵੀ ਲੱਗੇ ਦਿਖੇ ਮੈਨੂੰ ਕਾਨੇ ਬੜੇ।
ਹੈਗੇ ਜੀ, ਹੈਗੇ।
ਸਿੰਖਾਂ ਵੀ ਕਹਿੰਦੇ ਨੇ ਵੀ ਨਾਲਾ ਬੁਣਨੇ ਦੀਆਂ ਸਿੰਖਾਂ।
ਅੱਛਾ, ਉਹ ਫਿਰ ਉਹ ਕਰੋ ਫਿਰ ਇੰਤਜ਼ਾਮ ਛੇਤੀ। ਸਰੋਤਿਆਂ ਦੇ ਮੈਨੂੰ ਤਾਂ ਕਈਆਂ ਦੇ ਫੋਨ ਆਏ, ਕਹਿੰਦੇ ਵੀ ਉਹ ਨਾਲਾ
ਕੋਈ ਨਹੀਂ, ਕਰ ਦਿੰਦੇ ਉਹ ਵੀ
ਹਾਂ, ਬਸ ਬਸ
ਹੈਂ।
ਕਰ ਦਿੰਦੇ।
ਲਿਆਉਂਗੇ ਕੱਲ੍ਹ ਕੋਲ ਥਈ ਪਰਸੋਂ ਥਈ, ਕਹਿੰਦੇ ਮੈਂ ਤਾਂ ਲੈ ਆਉਣੇ ਉਹ ਘੜੀ ਵਿੱਚ।
ਹਾਂ ਬਾਪੂ, ਲੈ ਕੇ ਆਉਣੇ ਆ।
ਅੱਛਾ ਜੀ।
ਫਿਰ ਆਪਾਂ ਛੇਤੀ ਉਹਨਾਂ ਫਿਰ ਨਾਲੇ ਬੁਣ ਕੇ ਜਿਹੜਾ ਪੁਰਾਣਾ ਆਪਣਾ ਵਿਰਸਾ ਉਹ
ਹਾਂਜੀ
ਹਾਂਜੀ
ਦਿਖਾਵਾਂਗੇ ਨਾ, ਸਾਰਿਆਂ ਨਾਲ ਗੱਲਬਾਤ ਹੋਊਗੀ।
ਹਾਂਜੀ
ਹਾਂਜੀ
ਹੋਰ ਸੁਣਾਓ, ਠੰਡ ਪੂਰੀ ਹੈ?
ਹਾਂਜੀ, ਠੰਡ ਬਹੁਤ।
ਹਾਂਜੀ।
ਆਹ ਬੜਾ ਵਧੀਆ, ਤੁਸੀਂ ਐਨ ਵਧੀਆ ਤਰੀਕੇ ਨਾਲ ਐਨ ਆਪਣੀ ਰਜਾਈ ਰਜੂਈ ਲੈ ਕੇ ਮੰਜਾ ਬਣਾਇਆ ਹੋਇਆ ਜੀ।
ਹਾਂਜੀ ਹਾਂ।
ਬਸ ਬਸ, ਵਾ ਇੱਥੇ ਹੀ ਪਿਆ ਰਹਿੰਦਾ, ਨਾ ਇੱਥੇ ਹਵਾ ਨਾ ਠੰਡ ਹੈ ਇੱਥੇ, ਐਨ ਨਿੱਘਾ ਹੈ।
ਹੈਂ ਇੰਤਜ਼ਾਮ। ਹਾਏ ਹਾਏ ਹਾਏ, ਨਿੱਘਾ ਜੀ, ਵਾਕਈ ਨਿੱਘਾ।
ਹਾਂਜੀ, ਨਿੱਘ ਹੈ, ਹਵਾ ਨਹੀਂ ਨਾ ਪੈਂਦੀ ਕਿਧਰ ਨੂੰ ਵੀ।
ਹਾਂ,
ਦਰਵਾਜ਼ਾ ਸਾਡਾ ਗੈਲਰੀ ਦੇ ਵਿੱਚ ਹੈ, ਬਾਹਰ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇੱਥੇ ਹੀ ਰੋਟੀ ਪਾਣੀ ਮੈਨੂੰ ਚਾਹ ਦੁੱਧ ਸਭ ਕੁਛ ਇੱਥੇ ਹੀ ਆ ਜਾਂਦਾ।
ਅੱਛਾ ਜੀ।
ਹਾਂ, ਬਹੂ ਚੰਗੀ ਹੈ, ਬਹੂ ਕਹਿੰਦੀ ਮੰਮੀ ਇੱਥੇ ਹੀ ਬੈਠੀ ਰਹੋ, ਮੈਂ ਇੱਥੇ ਹੀ ਪਹੁੰਚਾ ਦੇਣਾ।
ਅੱਛਾ, ਵਾਹ ਜੀ ਵਾਹ।
ਹਾਂ, ਬਹੂ ਤਾਂ ਬਹੁਤ ਚੰਗੀ ਹੈ।
ਅੱਛਾ ਜੀ, ਇੱਥੇ ਹੀ ਪਹੁੰਚਾ ਦਿੰਦੀ ਸਾਰਾ ਕੁਛ ਹੈਂ।
ਬਸ ਬਸ, ਆਪ ਲੈ ਕੇ ਆਉਂਦੀ ਹੈ।
ਹਾਂਜੀ
ਅੱਛਾ।
ਬਸ ਗਰਮ ਗਰਮ ਰੋਟੀ, ਗਰਮ ਦੁੱਧ,
ਅੱਛਾ,
ਬਸ ਜਿਹੜੀ ਮੈਂ ਚੀਜ਼ ਕਹਾਂ ਉਹੀ ਬਣਾ ਕੇ ਦੇ ਦਿੰਦੀ ਹੈ।
ਚਲੋ ਇਹ ਤਾਂ ਜਿਹੜਾ ਨਾ ਜੀ ਸੰਸਕਾਰ ਹੁੰਦੇ ਹੈ।
ਹਾਂਜੀ
ਹਾਂਜੀ ਹਾਂਜੀ।
ਹੈਂ, ਸੰਸਕਾਰ ਹੁੰਦੇ ਹੈ।
ਬਸ
ਅਤੇ ਜੇ ਆਪ ਵੀ ਤੁਸੀਂ ਚੰਗੇ ਹੈ ਤਾਂ ਸਭ ਚੰਗੇ ਹੋ ਜਾਂਦੇ ਆ।
ਬਸ ਬਸ, ਜਦ ਕੁਛ ਕਹਿਣਾ ਹੀ ਨਹੀਂ ਉਹਨੂੰ, ਆਪਣੀ ਮਰਜ਼ੀ ਤੇ ਕਰੀ ਜਾਣਾ ਉਹਨਾਂ ਵਿਚਾਰੀ ਨੇ।
ਇਹ ਵੀ ਹੁੰਦਾ। ਹਾਂ, ਆ ਧੀ ਹੈ ਆਪਣੀ, ਜਦ ਧੀਏ ਸਮਝ ਲੈਣਾ ਬਸ ਗੱਲ ਖਤਮ ਹੋ ਗਈ ਨਾ।
ਬਸ ਜਦ ਸਾਤੇ ਹੁੰਦਾ ਹੀ ਨਹੀਂ। ਬਸ ਬਸ।
ਹੈਂ, ਚਲੋ ਹੋਰ ਉਹ ਬਾਪੂ ਕਿੱਦਾਂ ਫਿਰ ਗੁੜ ਦੇ ਆਏ ਬੰਦੇ ਤੈਨੂੰ ਫਿਰ ਦੇਖਿਆ ਪਛਾਣਿਆ ਕਿਸੇ ਨੇ ਵੀ ਬਾਪੂ ਗੁੜ ਵਾਲਾ ਇਹ ਹੈਂ?
ਹਾਂਜੀ ਹਾਂ ਜੀ ਹਾਂ। ਹਾਂ ਹਾਂ, ਪਛਾਣਿਆ।
ਹਾਂ, ਪਹਿਲਾਂ ਦਿਖਾਉਂਦੇ ਤੇ ਉਹ ਫੋਨ ਵੀ
ਅੱਛਾ।
ਫੋਨ ਕਰਕੇ ਆਉਂਦੇ ਜੀ।
ਬੇਬੇ ਦੇਖਤਾ ਫੋਨ ਪਰ ਆਈ ਹੈ ਕਲਾੜੀ।
ਹਾਂ।
ਫਿਰ ਕਹਿੰਦੇ ਸ਼ੁਕਰ ਹੈ ਅਸੀਂ ਠੀਕ ਹੈ ਆ ਲੱਗੇ।
ਅੱਛਾ, ਪੁੱਛ ਪੁੱਛ ਕੇ ਪਹੁੰਚਦੇ ਤੇ ਲੋਕ।
ਹਾਂਜੀ ਹਾਂ, ਪੁੱਛ ਪੁੱਛ ਕੇ ਪਾਉਂਦੇ।
ਹਾਂ, ਪੁੱਛ ਪੁੱਛ ਕੇ ਪਹੁੰਚਦੇ ਤੇ ਕਹਿੰਦੇ ਅਸੀਂ ਹੋਰ ਦੀ ਕਲਾੜੀ ਵਿੱਚ ਨਹੀਂ ਗਏ, ਚੱਲ ਠੀਕ ਹੈ ਆ ਲੱਗੇ ਸੀ, ਇੱਥੇ ਤਾਂ ਸ਼ੂਗਰ ਦੀ ਦਵਾਈ ਹੈ।
ਬਾਪੂ ਗੁੜ ਬਹੁਤ ਵਧੀਆ ਤੇਰਾ। ਮੈਂ ਤਾਂ ਆਪ ਨਾ ਜਿਹੜਾ ਨਾ ਹੁਣ ਦੁਬਾਰਾ ਮੈਂ ਕਿਹਾ ਅੱਜ ਵੀ ਗੁੜ ਵੀ ਲੈ ਕੇ ਜਾਵਾਂ, ਨਾਲੇ ਬਾਪੂ ਨਾਲ ਗੱਲਾਂ ਵੀ ਮਾਰਿਆ ਮੈਂ ਦੋ ਚਾਰ।
ਹਾਂਜੀ ਹਾਂ।
ਨਾ ਨਾ, ਚੰਗਾ ਕਰਿਆ।
ਹਾਂਜੀ ਹਾਂ।
ਹੈਂ, ਨਾਲੇ
ਮੈਂ ਤਾਂ ਆਪ ਕਹਿੰਦੀ ਵਿਚਾਰਾ ਪਤਾ ਨਹੀਂ ਕਿੱਧਰ ਕਿੱਧਰ ਕਿਹੜੇ ਪਿੰਡਾਂ ਵਿੱਚ ਘੁੰਮਦਾ ਹੋਣਾ, ਉਹ ਤਾਂ ਆਇਆ ਨਹੀਂ ਹੈ ਮੁੜ ਕੇ।
ਨਹੀਂ ਨਹੀਂ, ਆਉਣਾ ਤਾਂ ਥਾ ਮੈਂ, ਅਤੇ ਮੈਨੂੰ ਚੰਗਾ ਬਹੁਤ ਲੱਗਿਆ ਤੁਹਾਡੇ ਕੋਲ ਆ ਕੇ।
ਅੱਛਾ ਜੀ।
ਹੈਂ, ਵੀਡੀਓ ਤਾਂ ਚਲੋ ਜਿਹੜਾ ਬਣਾਇਆ ਸੋ ਬਣਾਇਆ, ਦਿਲਾਂ ਦਾ ਪਿਆਰ ਪੈ ਜਾਂਦਾ ਹੈ ਨਾ,
ਹਾਂਜੀ ਹਾਂ।
ਬਸ ਬਸ।
ਦਿਲਾਂ ਦਾ ਪਿਆਰ ਪੈ ਜਾਂਦਾ।
ਫਿਰ ਪੁੱਤ ਤੁਸੀਂ ਉੱਧਰ ਵੀ ਗਏ ਹੋਣੇ ਗੜਬੜਿਆ ਪਿੰਡ ਕਰੀ, ਇੱਧਰ ਨੂਰਪੁਰ ਬੇਦੀ ਕਰੀ।
ਹਾਂ, ਗਏ ਉੱਧਰ ਵੀ।
ਹਨਾ, ਜਿਹਦਾ ਘੁਮਾਰ ਬਣਾਉਂਦਾ।
ਉੱਧਰ ਹਾਂ, ਉਹ ਘੁਮਾਰ ਕੋਲ ਜਾ ਕੇ ਆਏ ਸੀਗੇ, ਉਹ
ਅੱਛਾ ਜੀ।
ਹਾਂ
90 ਸਾਲ ਦਾ।
ਹਾਂ
ਹਾਂ, ਉਹ ਅਸੀਂ ਦੇਖੀ ਤੀ।
ਉਹ ਦੇਖੀ ਤੀ ਵੀਡੀਓ?
ਦੇਖੀ ਤੀ ਅਸੀਂ।
ਹਾਂਜੀ ਹਾਂ, ਦੇਖੀ।
ਉਹ ਖੁਸ਼ੀ ਰਾਮ ਹੈ ਉਹਦਾ ਨਾਂ।
ਹਾਂਜੀ ਹਾਂਜੀ ਹਾਂ।
ਹਾਂ,
ਉਹ ਖੁਸ਼ੀ ਰਾਮ ਹੈ ਉਹਦਾ ਨਾਂ, ਉਹਦੇ ਕੋਲ ਜਾ ਕੇ ਆਏ ਤੇ ਆਪਾਂ ਉੱਥੇ।
ਹੂੰ।
ਭਾਂਡੇ ਬਣਾਉਂਦਾ ਜਿਹੜਾ।
ਹਾਂ ਹਾਂ ਹਾਂ, ਉਹ 90 ਸਾਲ ਦਾ ਬਾਪੂ ਆ ਉਹ।
ਹਾਂਜੀ ਹਾਂ।
ਅੱਛਾ।
ਉਹ ਵੀਡੀਓ ਪਹੁੰਚ ਗਈ ਹੋਣੀ ਤੁਹਾਡੇ ਕੋਲ?
ਹਾਂਜੀ, ਪਹੁੰਚ ਗਈ ਜੀ ਵੀਡੀਓ।
ਹਾਂ।
ਅੱਛਾ, ਉਹਨਾਂ ਨਾਲ ਗੱਲਾਂ ਬਾਤਾਂ ਅਸੀਂ ਮਾਰ ਕੇ ਆਏ ਸੀਗੇ।
ਹੂੰ।
ਉਹ ਹੈ ਪਿੰਡ ਧਮਾਣਾ।
ਹਾਂ, ਧਮਾਣਾ ਪਿੰਡ ਹੈ।
ਧਮਾਣਾ ਪਿੰਡ ਆ ਉਹ, ਉੱਥੇ ਗਏ ਸੀ।
ਹੂੰ ਹੂੰ।
ਅਤੇ ਉਹ ਧਮਾਣੇ ਦੇ ਹੋਰ ਉਹ ਬੰਸੀ ਦੀ ਬਰਫੀ ਵਾਲਾ ਵੀਡੀਓ ਵੀ ਸੀਗਾ ਇੱਕ।
ਅੱਛਾ ਜੀ।
ਬੰਸੀ ਹਲਵਾਈ ਉੱਥੇ।
ਅੱਛਾ ਜੀ, ਹਾਂਜੀ।
ਹਾਂ
ਸਾਡੇ ਸਾਰੇ ਵੀਡੀਓ ਬੇਬੇ ਹੈ ਮਾਤਾ ਬਹੁਤ ਦੇਖਣ ਵਾਲੇ ਹੁੰਦੇ ਆ।
ਹਾਂ
ਅਸੀਂ
ਹਾਂਜੀ ਹਾਂ।
ਹਾਂ, ਬਹੁਤ ਜੀ
ਨਾ ਬਜ਼ੁਰਗ,
ਹੂੰ
ਲੱਗਦਾ ਜਦ ਵੀਡੀਓ ਦੇਖਦੇ ਤੁਹਾਡੀ।
ਅੱਛਾ,
ਹਾਂ
ਅਸੀਂ ਨਾ ਗੱਲਾਂ ਸਧਾਰਨ ਜਿਹੀਆਂ ਕਰਦੇ
ਹੂੰ
ਹਾਂ,
ਹਾਂ, ਪਿਆਰ ਮੁਹੱਬਤ
ਹੂੰ।
ਬਸ ਬਸ ਬਸ।
ਭਾਈਚਾਰਾ ਅਤੇ ਪੁਰਾਣੇ ਬਜ਼ੁਰਗਾਂ ਕੋਲ ਜਾ ਕੇ ਤਾਂ ਮਜ਼ਾ। ਹੁਣ ਇੱਥੇ ਮੈਨੂੰ ਇੰਨਾ ਸੋਹਣਾ ਵਧੀਆ ਲੱਗ ਰਿਹਾ ਨਾ ਤੁਹਾਡੇ ਕੋਲ ਬੈਠ ਕੇ, ਹੈਂ।
ਹਾਂਜੀ ਹਾਂ। ਹੂੰ
ਔਰ ਆਹੀ ਜ਼ਿੰਦਗੀ ਦੀ ਸੱਚਾਈ ਹੈ। ਔਰ ਜਿਹੜੇ ਸਾਡੇ ਦੇਖਣੇ ਵਾਲੇ ਹੈ, ਇਹ
ਹੂੰ।
ਬਸ ਬਸ।
ਵੀ ਇਹਨਾਂ ਵਿੱਚ ਵੀ ਬਹੁਤ ਇਹੋ ਜਿਹੇ ਖਿਲਰੇ ਪਏ ਆ ਲੋਕ ਜਿਹੜੇ ਜਿਹੜੇ ਇਹੀ ਚੀਜ਼ਾਂ ਮੰਗਦੇ ਆ।
ਹਾਂਜੀ ਹਾਂ, ਬਹੁਤ। ਹੂੰ
ਬਸ ਬਸ।
ਹੈਂ, ਬਾਪੂ ਦਾ ਘਲਾੜੀ ਵਾਲਾ ਵੀਡੀਓ, ਉਹਦੇ 'ਚ ਆਪਾਂ ਗੱਲਾਂ ਵੀ ਮਾਰਦੇ ਰਹੇ ਵੀਡੀਓ ਦੇ ਵਿੱਚ।
ਹੂੰ। ਹਾਂਜੀ ਹਾਂ। ਹੂੰ।
ਉਹ ਵੀਡੀਓ ਬੜੀ ਦੂਰ ਦੂਰ ਤੱਕ ਲੋਕਾਂ ਨੇ ਸ਼ੇਅਰ ਕਰਿਆ, ਬੜੇ ਫੋਨ ਮੈਨੂੰ ਵੀ ਆਏ ਅਤੇ ਮੈਂ ਵੀ ਫਿਰ ਐਡਰੈਸ ਤੁਹਾਡਾ ਪਾਉਂਦਾ ਰਿਹਾ।
ਹਾਂਜੀ
ਮੈਂ ਕਿਹਾ ਵੀ ਉੱਥੇ ਪਹੁੰਚ ਜਾਓ ਦੁਸਾਰਨੇ ਪਿੰਡ, ਅਤੇ ਜਿਹੜਾ ਉਹਨਾਂ ਨੂੰ ਰਸਤਾ ਵੀ ਸਮਝਾਇਆ ਵੀ ਸਿਸਵਾਂ ਰੋਡ 'ਤੇ ਉਹ।
ਹਾਂਜੀ ਹਾਂ।
ਬਹੁਤ ਆਉਂਦੇ ਤੇ ਫੋਨ ਛੋਕਰੇ ਕੋਲ, ਉਹ ਕਹਿੰਦੇ ਵੀ ਕਿੱਥੇ ਕੈ ਇਹਨੇ ਹਰੇਕ ਨੂੰ ਕਹਿ ਦੇਣਾ, 5 ਮਿੰਟ ਨਹੀਂ ਤੇ ਪੈਂਦੇ ਜਦ ਫੋਨ ਆ ਜਾਂਦੇ ਤੇ ਬਾਹਰ ਤੇ ਵੀ ਤੁਸੀਂ ਕਰਾਲੀ ਸੁਣਿਆ, ਕਰਾਲੀ ਤੇ 2 ਕਿਲੋਮੀਟਰ ਇੱਧਰ ਹੈ ਸੀਸਵਾ ਰੋਡ।
ਹਾਂ, ਕਰਾਲੀ ਲਾਈਟ ਪੁਆਇੰਟ ਤੋਂ ਸਿਸਵਾਂ ਰੋਡ 'ਤੇ ਆ ਜਾਓ, 2 ਕਿਲੋਮੀਟਰ ਅੱਗੇ ਜਾ ਕੇ ਖੱਬੇ
ਹਾਂ, ਬਸ
ਹਾਂਜੀ
ਹੱਥ ਨੂੰ ਦੁਸਾਰਨੇ ਵਾਲਾ ਪੁਲ ਆਉਂਦਾ,
ਵੀ ਪਹਿਲਾ ਪਿੰਡ ਹੈ।
ਹਾਂਜੀ ਹਾਂ ਹਾਂ।
ਅੱਛਾ, ਫਿਰ ਰੋਪੜ ਲਾਗ ਤੇ ਇੱਕ ਭਾਊਵਾਲ ਤੇ ਆਇਆ।
ਉਹ ਪਹਿਲਾ ਹੀ ਪਿੰਡ ਹੈ। ਅੱਛਾ।
ਫਿਰ ਉਹ ਕਹਿੰਦਾ ਵੀ ਤੁਸੀਂ ਕਹਿੰਦੇ ਕਿੱਧਰ ਨੂੰ ਮੁੜਨਾ, ਕਹਿੰਦੇ ਭਾਈ ਜੇ ਤੁਸੀਂ ਰੋਪੜ ਕਿਤੇ ਆਏ ਤਾਂ ਖੱਬੇ ਹੱਥ ਮੁੜ ਆਇਓ ਸਿਸਵਾ ਰੋਡ ਪਰ।
ਹਾਂ, ਆਪਾਂ ਉੱਥੇ ਬਾਪੂ ਇੱਕ ਬੋਰਡ ਵੀ ਲਾ ਦੇਣਾ ਹੁਣ ਉਹ ਦੁਸਾਰਨੇ ਵਾਲੇ ਮੋੜ ਪਰ, ਅਮਰੀਕ ਦੀ ਘਲਾੜੀ, ਠੀਕ ਹੈ ਨਾ?
ਹੈਂ ਜੀ। <laughs> ਹਾਂਜੀ ਹਾਂ।
ਹੈਂ,
ਹਾਂ,
<laughs>
ਅਮਰੀਕ ਦੀ ਘਲਾੜੀ, ਕਿਉਂਕਿ ਕੰਮ ਕਰਦੇ ਤੁਸੀਂ ਬਹੁਤ ਵਧੀਆ ਔਰ ਸ਼ੁੱਧ ਅਤੇ ਇਮਾਨਦਾਰੀ ਵਾਲਾ।
ਹਾਂਜੀ ਹਾਂ। ਹਾਂਜੀ
ਹੈਂ, ਗੁੜ ਤੁਹਾਡਾ ਜਿਹੜਾ ਹੈ ਉਹ ਪਤਾ ਲੱਗ ਜਾਂਦਾ ਜਿਹੜਾ ਇੱਕ ਵਾਰੀ ਵਰਤ ਲੈਂਦਾ, ਖਾ ਲੈਂਦਾ।
ਬਸ ਬਸ।
ਹਾਂਜੀ ਹਾਂ।
ਹੈਂ, ਮੈਨੂੰ ਤਾਂ ਕਈ ਬੰਦਿਆਂ ਨੇ ਫੋਨ ਕਰਿਆ ਵੀ ਅਸੀਂ ਲੈ ਆਏ ਜੀ ਗੁੜ ਉੱਥੇ 'ਤੇ ਜਾ ਕੇ।
ਹਾਂਜੀ ਹਾਂ।
ਹੀਰਾਂ ਦੀ ਰੁੜਕੀ ਤੇ ਆਇਆ ਇੱਕ ਬਜ਼ੁਰਗ ਜਿਹਾ ਵਿਚਾਰਾ, ਹੈਂ, ਗੱਡੀ ਲੈ ਕੇ ਕੋਈ ਖਾਕੀ ਜੀ ਉਹ ਤੀ ਮਿੱਟੀ ਰੰਗੀ ਜੀ।
ਅੱਛਾ।
ਉਹ ਫਿਰ ਅਮਰੀਕਾ ਦੇ ਫੋਨ ਆਇਆ, ਕਹਿੰਦੇ ਮੇਰਾ ਬਾਪੂ ਆਊਗਾ, ਮਿੱਟੀ ਰੰਗੀ ਉਹਦੀ ਗੱਡੀ ਹੈ, ਵੀ ਉਹਨੂੰ ਤੁਸੀਂ ਗੁੜ ਦੇ ਦਿਓ। ਫਿਰ ਉਹ ਪੈਸੇ ਦੇ ਕੇ ਗਿਆ 200 ਰੁਪਇਆ ਬੱਧਾ, ਕਹਿੰਦਾ ਭਾਈ ਮੇਰੇ ਮੁੰਡੇ ਨੇ ਬਾਹਰ ਤੇ ਕਿਹਾ ਵੀ ਉਹਨੂੰ ਬੱਧਾ ਦੇ ਕੇ ਆਇਓ। ਅਸੀਂ ਕਿਹਾ ਅਸੀਂ ਨਹੀਂ ਲੈਣਾ, ਸਾਨੂੰ ਹੱਕ ਦਾ ਪੈਸਾ ਚਾਹੀਦਾ ਬਸ, ਅਸੀਂ ਨਹੀਂ ਬੱਧਾ ਲੈਣਾ।
ਅੱਛਾ, ਉਹ ਕਹਿੰਦਾ ਵੀ ਬਦਲ ਦੇਣਾ ਹੈ।
ਹਾਂ, ਉਹ ਕਹਿੰਦਾ ਨਾ ਨਾ, 200 ਰੁਪਇਆ ਥੋੜੀ ਇਮਾਨਦਾਰੀ ਕਰਕੇ।
ਹੂੰ ਹੂੰ। ਵਧੀਆ ਦਿੰਦਾ ਸੀਗਾ ਜੀ ਉਹ।
ਅੱਛਾ,
ਅਸੀਂ ਕਿਹਾ ਅਸੀਂ
ਹਾਂ, ਅਸੀਂ ਕਿਹਾ ਵੀ ਅਸੀਂ ਨੀ ਲੈਣਾ, ਰੱਬ ਸਾਨੂੰ ਹੱਕ ਦੀ ਉਹ ਕਮਾਈ ਦੇਵੇ।
ਦੇਖੋ ਇਮਾਨਦਾਰੀ ਤਾਂ ਫਿਰ ਆਹੀ ਹੈ ਨਾ।
ਹਾਂਜੀ ਹਾਂ।
ਬਸ ਬਸ।
ਹੈਂ, ਇਮਾਨਦਾਰੀ ਤਾਂ ਇਹੀ ਹੈ, ਬਸ ਪਿਆਰ ਉਹਨੇ ਜਤਾ ਤਾ, ਉਹਦਾ
ਹਾਂਜੀ
ਬਸ ਬਸ।
ਸਤਿਕਾਰ ਹੈ ਸਾਨੂੰ
ਹਾਂਜੀ ਹਾਂ।
ਹਾਂ
ਵੀ ਉਹਨੇ ਜਿਹਨੇ ਕਿਹਾ ਉਹਦੀ ਵੀ ਸ਼ਾਬਾਸ਼ ਹੈ, ਜਿਹਨੇ ਕਿਹਾ ਵੀ ਬੱਧਾ ਦੇ ਉਹ
ਹਾਂਜੀ। ਹੂੰ ਹੂੰ।
ਹਾਂ।
ਹੈ। ਨਹੀਂ ਤਾਂ ਲੋਕੀ ਪੈਸੇ ਘਟਾਉਂਦੇ ਫਿਰਦੇ ਹੈ, ਬਹੁਤੇ ਲੋਕੀ ਤਾਂ ਪੈਸੇ ਘਟਾਉਂਦੇ ਹੀ ਫਿਰਦੇ ਆ।
ਹਾਂਜੀ ਹਾਂ ਹਾਂ। ਹਾਂਜੀ ਹਾਂ।
ਉਹਨੇ ਕਿਹਾ ਵੀ ਵੱਧ ਦੇ ਕੇ ਆਇਓ, ਹੈ ਨਾ।
ਹਾਂਜੀ ਹਾਂ।
ਤੇ
ਅੱਛਾ, ਜਿਹੜਾ ਕੋਰੀਓ ਕਹਿੰਦੇ ਨੇ ਕਿ ਉਹ ਕਰ ਦਿੰਦੇ ਆ ਮਿੱਠਾ, ਉਹ ਕਹਿੰਦੇ ਭਾਈ ਤੁਹਾਡੇ ਪਰ ਖਰਚਾ ਪੈ ਜੂ। ਉਹ ਕਹਿੰਦੇ ਚਾਹੇ 10,000 ਪੈ ਜਾਵੇ ਸਾਡੇ ਪਰ ਖਰਚਾ।
ਅੱਛਾ, ਕੋਰੀਓ ਦਾ।
ਹਾਂ, ਵੀ ਸਾਨੂੰ ਦੇ ਦਿਓ
ਹਾਂਜੀ ਹਾਂ।
ਦੇਖੋ ਜੀ, ਬੇਬੇ ਕੋਰੀਅਰ ਨੂੰ ਕੋਰੀਓ ਦੱਸਦੀ ਹੈ ਨਾ।
ਤੁਸੀਂ। ਪਤਾ ਨਹੀਂ ਕਿਆ ਕਹਿੰਦੇ ਤੇ ਉਹ ਸੁਣਿਆ ਹੀ ਹੋਣਾ ਹੈ ਪੁੱਤ।
ਉਹ ਕੋਰੀਅਰ ਦੇ ਨਾਲ ਵੀ ਨਾ ਗੁੜ ਪਹੁੰਚਾਉਣਾ ਪੈਣਾ ਕਈ ਜਗ੍ਹਾ 'ਤੇ ਆਪਾਂ ਨੂੰ ਬਾਪੂ, ਪਹੁੰਚਾ ਕੁਛ
ਹਾਂ,
ਅੱਛਾ ਜੀ,
ਪੁੱਜ ਜਾਂਦਾ।
ਉਹ ਕਹਿੰਦੇ ਤੁਹਾਡੇ ਕੋਲ ਬੰਦਾ
ਅੱਛਾ ਜੀ।
ਹੂੰ।
ਆਊਗਾ, ਆਪੇ ਲੈ ਜੂਗਾ।
ਹਾਂ। ਹਾਂ।
ਅਸੀਂ ਕਿਹਾ ਤੁਹਾਨੂੰ ਖਰਚਾ ਪੈ ਜਾਣਾ, ਕਹਿੰਦਾ ਚਾਹੇ 10,000 ਰੁਪਏ ਜੋ ਖਰਚਾ।
ਹੂੰ। ਬਾਪੂ ਗੁੜ ਬੜਾ ਢੱਕ ਕੇ ਰੱਖਿਆ ਪਿੱਛੇ ਹੈ।
ਬਾਜੀ, ਇਹ ਤਾਂ ਇੱਕ ਹੀ ਰੱਖਣਾ ਪੈਂਦਾ ਜੀ ਹੁਣ ਇਹਦੇ ਕਰਕੇ,
ਹਾਂ, ਇਹ
ਅੱਛਾ।
ਧੁੰਦ ਕਰਕੇ।
ਅੱਛਾ, ਮੌਸਮ ਇਹੋ ਜਿਹਾ ਹੋ ਗਿਆ।
ਠੰਡ ਕਰਕੇ।
ਹਾਂ, ਮਨ ਧੁੰਦ ਕਰਕੇ ਰੱਖਣਾ ਪੈਂਦਾ।
ਹਾਂ, ਠੰਡ ਕਰਕੇ, ਧੁੰਦ ਕਰਕੇ।
ਅੱਛਾ ਅੱਛਾ।
ਹਾਂ।
ਹਾਂ।
ਤੇ ਗੁੜ ਦੀ ਦਿਖਾ ਤਾਂ ਸੀ ਕੋਈ ਆਹ ਹੁਣ ਨਵਾਂ ਵੀਡੀਓ, ਕਈਆਂ ਨੇ ਪੁਰਾਣਾ ਵੀਡੀਓ ਨਹੀਂ ਦੇਖਿਆ ਹੋਣਾ। ਗੁੜ ਦੀ ਭੇਲੀ ਤਾਂ ਲਿਆਓ ਬਾਪੂ ਇੱਕ।
ਹੈ ਜੀ।
ਹਾਂ।
ਕੋਈ ਲਿਆਓ ਗੁੜ ਮਾੜਾ ਜਿਹਾ ਦਿਖਾਈਏ ਇਹਨਾਂ ਨੂੰ ਵੀਡੀਓ ਦੇ ਵਿੱਚ ਵੀ ਮਾੜਾ ਜਿਹਾ।
ਨਵਾਂ ਗੁੜ।
ਨਵਾਂ ਗੁੜ ਜਾਂ ਕੁਛ ਵੀ ਸੈਂਪਲ ਦਿਖਾਓ, ਪਤਾ ਲੱਗ ਜੂਗਾ ਨਾ। ਜਿਹੜੇ ਹੁਣ ਵੀਡੀਓ ਕਈਆਂ ਨੇ ਪੁਰਾਣਾ ਨਹੀਂ ਨਾ ਦੇਖਿਆ, ਵੈਸੇ ਪੁਰਾਣੇ ਵੀਡੀਓ ਦਾ ਲਿੰਕ ਵੀ ਮੈਂ ਪਾ ਦੂੰਗਾ।
ਹਾਂ,
ਹੁਣ ਤਾਂ ਪੇਸੀ ਮੰਗਦੇ ਜੀ, ਹੁਣ ਤਾਂ ਪੇਸੀ ਅਸੀਂ ਲੱਗ ਗਏ ਬਣਾਉਣ ਵਾਸਤੇ।
ਅੱਛਾ, ਪੇਸ਼ੀ ਵੀ ਬਣਾ ਦੇ, ਪੇਸ਼ੀ ਮੰਗਣ ਲੱਗ ਗਿਆ ਨਾ ਲੋਕ।
ਹਾਂਜੀ, ਆ ਪੇਸੀ ਮੰਗਣ ਲੱਗ ਗਏ।
ਬਹੁਤ ਮੰਗਦੇ ਪੇਸ਼ੀ ਤਾਂ।
ਅੱਛਾ, ਤੁਸੀਂ ਮਟੱਕਰ, ਵੈਸੇ ਤੁਹਾਡੀ ਮਟੱਕਰ ਵੀ ਬਹੁਤ ਵਧੀਆ।
ਮੈਂ ਟੱਕਰ ਵੀ, ਹਾਂ।
ਹਾਂ, ਮਟੱਕਰ ਵੀ।
ਮਟੱਕਰ ਵੀ ਬਹੁਤ ਵਧੀਆ।
ਹਾਂਜੀ ਹਾਂ।
ਅੱਛਾ, ਪੇਸ਼ੀ ਵੀ ਬਣਾ ਰਹੇ ਹੁਣ ਤੁਸੀਂ ਹੈ ਨਾ?
ਬਣਾ ਨਹੀਂ, ਥੋੜ੍ਹੀ ਬਣਾਉਂਦੇ, ਬਹੁਤੀ ਨਹੀਂ ਬਣਾਉਂਦੇ।
ਹਾਂ।
ਬਸ ਜਿਹੜਾ ਕੋਈ ਕਹਿੰਦਾ ਹੋਵੇ ਉਹ ਬਣਾ ਦੇ ਪੇਸ਼ੀ।
ਉਹ ਜਿਹੜੀ ਅਸਲ 'ਚ ਦੱਸਾਂ ਕਿਆ, ਸੜਕਾਂ ਦੇ ਕੰਢੇ ਜਿਹੜੀ ਵਿਕਦੀ ਹੈ ਨਾ ਗੁੜ, ਉਹ ਪੇਸੀ, ਉਹ ਜ਼ਿਆਦਾ ਪੇਸੀ ਵਿਕਦੀ ਹੈ, ਤਾਂ ਉਹਨਾਂ ਨੂੰ ਲੱਗਦਾ ਸ਼ਾਇਦ
ਹਾਂ, ਉਹ ਜ਼ਿਆਦਾ ਪੇਸੀ ਵਿਕਦੀ ਹੈ। ਹਾਂਜੀ
ਹਾਂ।
ਪੇਸੀ। ਪਰ ਮੈਂ ਮਟੱਕਰ ਲੈ ਕੇ ਗਿਆ ਜਿਹੜੀ ਤੁਹਾਡੇ ਤੋਂ, ਜਿਹੜੀ ਤੁਸੀਂ ਉਹ ਬਣਾਉਂਦੇ ਇੱਦਾਂ ਹੀ ਪੇਸੀ ਤੋਂ ਬਗੈਰ ਵਾਲੀ,
ਹਾਂਜੀ। ਹਾਂਜੀ ਹਾਂ, ਪੇਸੀ ਬਗੈਰ।
ਹਾਂ,
ਉਹ ਵਾਲਾ ਗੁੜ ਤਾਂ ਮੈਂ ਕਹਿੰਦਾ ਫਿਰ ਚਾਹ 'ਚ ਵੀ ਪਾ ਕੇ ਬੜਾ ਵਧੀਆ ਉਹ।
ਹਾਂਜੀ ਹਾਂ।
ਚਾਹ 'ਚ ਉਂਝ ਵੀ ਤਾਂ ਕੁੱਟਦੇ ਫਿਰਦੇ ਹਾਂ ਆਪਾਂ ਘਰ ਜਾ ਕੇ।
ਹਾਂਜੀ ਹਾਂ।
ਬਸ ਬਸ, ਹਾਂ।
ਹਾਂ, ਇਹ ਭੰਨਣਾ ਨਹੀਂ ਪੈਂਦਾ।
ਹੈਂ। ਪੇਸ਼ੀ ਜਾਣੀ ਇਹ ਵੀ ਕਿਸੇ ਨੂੰ ਕਿਤੇ ਲੈ ਕੇ ਜਾਣਾ, ਦੂਰ ਲੈ ਕੇ ਜਾਣਾ, ਕੁਛ ਕਰਨਾ ਪਾਉਣਾ, ਚਲੋ
ਬਸ ਬਸ, ਹਾਂ।
ਹਾਂ, ਉਹ ਡਰਾਈਵਰ ਗੱਡੀਆਂ ਵਿੱਚ ਕਹਿੰਦੇ ਨੇ ਵੀ ਚੱਲ ਦੰਦੀ ਵੱਢ ਹੋ ਜਾਂਦੀ ਹੈ।
ਸੌਖਾ ਲੱਗਦਾ ਹੋਣਾ ਕਿਸੇ ਨੂੰ। ਹਾਂ, ਉਹ ਥੋੜ੍ਹੀ ਤੋੜ ਭੋਰ ਲਈ, ਸਾਈਡ 'ਤੇ ਮਾੜੀ ਜਿਹੀ ਭੋਰ ਲਈ,
ਹਾਂ, ਵੀ ਸ਼ੱਕਰ ਨਹੀਂ ਖਾ ਹੁੰਦੀ। ਬਸ ਬਸ।
ਬਸ ਜੀ ਬਸ।
ਹੈਂ, ਉੱਪਰਲੀ ਆ ਫਾਂਕ ਜਿਹੀ ਕੱਢ ਲਈ
ਬਸ ਜੀ, ਖਾ ਕੇ ਕੱਢ ਕੇ ਬਸ।
ਹਾਂ ਹਾਂ।
ਅਤੇ ਉਨੀ ਕੁ ਖਾ ਲਈ।
ਹਾਂਜੀ
ਇਹ ਤਾਂ ਹੈ ਪੇਸ਼ੀ ਦਾ ਫਾਇਦਾ। ਚਲੋ ਬਹੁਤ ਵਧੀਆ ਜੀ। ਉੱਦਣ ਆਪਾਂ ਇੰਟਰਵਿਊ ਵੀ ਕਰ ਲਈ, ਤੁਹਾਡੀਆਂ ਗੱਲਾਂ ਵੀ ਕਰ ਲਈਆਂ ਨਾ, ਪੁਰਾਣੀਆਂ ਪੁਰਾਣੀਆਂ ਗੱਲਾਂ ਵੀ ਹੋ ਗਈਆਂ,
ਹਾਂਜੀ ਹਾਂ।
ਹਾਂ,
ਹੈਂ, ਵਿਆਹ ਦੇ ਟਾਈਮ ਦੀਆਂ ਗੱਲਾਂ ਵੀ ਹੋ ਗਈਆਂ ਤੀਆਂ।
ਹਾਂਜੀ ਹਾਂ।
ਬਸ ਬਸ।
ਹੈਂ, ਉਹ ਤੁਹਾਡੀ ਜਦ ਤੁਸੀਂ ਦੱਸਿਆ ਤਾਂ ਉੱਥੇ ਗਈ ਤੀ ਕੁੰਬੜੇ ਸੁਹਾਣੇ ਜਨ, ਹੈ ਨਾ?
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਇਹਨਾਂ ਨੇ ਤਾਂ ਸੁਣਾਤੀਆਂ ਮਾਤਾ ਗੱਲਾਂ, ਹੈਂ, ਤੁਹਾਨੂੰ ਵੀ ਯਾਦ ਹੈ?
ਹਾਂ। ਹਾਂ ਹਾਂ, ਗਾਉਣ ਵਾਲੀ ਲੱਗੀ ਤੀ ਨਰਿੰਦਰ ਬੀਬਾ।
ਅੱਛਾ, ਉਰੇ?
ਹਾਂ, ਉਰੇ।
ਅੱਛਾ।
ਨਰਿੰਦਰ ਬੀਬਾ ਲਾਈ ਤੀ। ਇਹ ਮਾਸਕਟ ਤੇ ਆਏ ਤੇ ਜਦ।
ਅੱਛਾ, ਇਹ ਮਸਕਟ 'ਤੇ ਆਏ ਤੇ ਜਦ?
ਹਾਂਜੀ ਹਾਂ।
ਹਾਂ, ਪਿੰਡ ਵਿੱਚ ਪਹਿਲੀ ਵਾਰੀ ਆਏ ਤੇ ਕਹਿੰਦੇ ਵੀ ਲੈ ਉਹ ਮੁੰਡਾ ਮਾਸਕਟ ਤੇ ਆਇਆ, ਉਹਦਾ ਵਿਆਹ ਨਰਿੰਦਰ ਬੀਬਾ ਲੱਗੀ ਹੈ।
ਅੱਛਾ ਅੱਛਾ, ਫਿਰ ਤੁਹਾਡੀ ਵੀ ਫੁੱਲ ਚੜ੍ਹਾਈ ਹੋਣੀ ਆਪਣੇ ਉੱਥੇ ਪੇਕਿਆਂ ਪਿੰਡ 'ਚ ਵੀ ਮਸਕਟ ਵਾਲੇ ਨਾਲ ਵਿਆਹੀ ਹੈ।
ਹਾਂਜੀ ਹਾਂ।
ਹੈਂ।
ਹਾਂਜੀ, ਮੇਰੇ ਬਾਪ ਦੇ 32 ਕਿੱਲੇ ਤੇ ਜੀ, ਸਰਦਾਰੇ ਸਰਦਾਰ ਹੁੰਦੀ ਤੀ।
ਅੱਛਾ।
ਹਾਂ।
ਅੱਛਾ, ਫਿਰ ਉਹ ਉੱਥੇ ਵੀ ਫਿਰ ਗੱਲਾਂ ਕਰਦੀਆਂ ਹੋਣੀਆਂ ਤਿਵੇਂ ਵੀ ਮਸਕਟ 'ਤੇ ਆਇਆ ਮੁੰਡਾ ਹੈ।
ਹਾਂਜੀ ਹਾਂਜੀ।
ਆਏ ਹਾਏ ਹਾਏ। ਬਾਪੂ, ਮਸਕਟ ਕਿੰਨਾ ਟਾਈਮ ਲਾ ਕੇ ਆਇਆ ਤੂੰ?
ਥੋੜ੍ਹੀ ਟਾਈਮ ਲੱਗਿਆ ਸੀਗਾ ਜੀ।
ਕਿੰਨਾ ਕੁ?
ਬਸ 14-15 ਕੁ ਮਹੀਨੇ ਲੱਗੇ ਤੇ ਬਹੁਤਾ ਟਾਈਮ ਨਹੀਂ ਲੱਗਿਆ ਹੈਗਾ।
ਅੱਛਾ ਅੱਛਾ, ਬਸ ਇੰਨੇ ਨਾਲੇ ਬਿੱਲਾ ਲੱਗ ਗਿਆ ਵੀ ਮਸਕਟ ਵਾਲਾ ਬੰਦਾ ਹੈ।
ਹਾਂਜੀ ਹਾਂ ਹਾਂ।
<laughs> ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਉੱਥੇ ਫਿਰ ਉਹ ਜਦ ਮਾਤਾ ਜੀ, ਤੁਸੀਂ ਵਿਆਹ 'ਤੇ ਸੂਟ ਕਿਹੜਾ ਪਾਇਆ ਤਾ, ਕਿਹੜੇ ਰੰਗ ਦਾ?
ਗਾਜਰੀ ਰੰਗ ਦਾ ਤਾ।
ਗਾਜ
ਹਾਂ, ਸਿਆਮੋ ਸਾਟਣ ਨਵੀਂ ਉਹ ਚੱਲੀ ਤੀ।
ਸਿਆਮੋ ਸਾਟਣ।
ਹਾਂ, ਡੀ ਚੈਨਾ, ਸਿਆਮੋ ਸਾਟਣ, ਪਲਿਸਟਰ।
ਅੱਛਾ।
ਹਾਂ, ਗਾਜਰੀ ਰੰਗ ਦਾ ਸੂਟ ਤਾ।
ਅੱਛਾ, ਉਹਨੂੰ ਗੋਟਾ ਗੋਟਾ ਲੱਗਿਆ ਹੋਇਆ ਤਾਂ ਚੰਗਾ?
ਜਾਲ ਵਾਲੀ ਚੁੰਨੀ ਤੀ ਜੀ।
ਜਾਲ ਵਾਲੀ ਚੁੰਨੀ।
ਆ ਜਿਹੜੀ ਪੌਂਚਿਆਂ ਦੀ ਮੂਹਰੀ ਹੈ, ਇਹ ਵੀ 28 ਇੰਚ ਦੀ ਤੀ।
ਹਾਂ। ਅੱਛਾ।
ਹਾਂ, ਜਦ ਖੁੱਲੀਆਂ ਪਾਉਂਦੇ ਤੇ।
28 ਇੰਚ ਦੀ।
ਹਾਂ, 28 ਇੰਚ ਦੀ ਮੂਹਰੀ ਤੀ।
ਅੱਛਾ ਅੱਛਾ ਅੱਛਾ, ਜਾਲ ਵਾਲੀ ਚੁੰਨੀ ਹੈ।
ਜਾਲ ਵਾਲੀ ਚੁੰਨੀ ਤੀ, ਜਾਲ ਤਾ ਪਾਇਆ ਹੋਇਆ।
ਅੱਛਾ, ਚੰਗਾ ਭਾਰੀ ਸੂਟ ਤਾਂ ਹੈ।
ਹਾਂਜੀ ਹਾਂ, ਭਾਰੀ ਸੂਟ ਤਾ, ਸਭ ਤੋਂ ਮਹਿੰਗਾ ਤਾ ਉਹ।
ਅੱਛਾ।
ਹਾਂ।
ਫਿਰ ਉਹ ਗਾਜਰੀ ਰੰਗ ਦਾ ਤੁਹਾਨੂੰ ਯਾਦ ਆ ਗਿਆ ਵੀ ਕਿੱਦਾਂ ਤੁਸੀਂ ਲਿਆ ਸੀ, ਓੜਿਆ ਸੀ ਹੈਂ ਸਰੀਰ 'ਤੇ ਹੈਂ।
ਹਾਂ ਜੀ ਹਾਂ।
ਉਹ ਫਿਰ ਉਹ ਪਾ ਕੇ ਜਦ ਫੋਟੋ ਫੂਟੋ ਤਾਂ ਖਿੱਚੀ ਨਹੀਂ ਤੀ ਹੁੰਦੀ ਕਿ ਖਿੱਚ ਹੁੰਦੀਆਂ ਤੀਆਂ?
ਨਾ ਖਿਚੂਨੀ ਤੀਆਂ।
ਅੱਛਾ।
ਇਹਨਾਂ ਦਾ ਭਰਾ ਉੱਥੇ ਤੇ ਆਇਆ ਤਾ।
ਕਿੱਥੇ ਤੇ?
ਬਾਹਰ ਤੇ।
ਬਾਪੂ ਬਹਿ ਜਾ, ਆ ਜਾ।
ਹਾਂਜੀ ਹਾਂ।
ਕਿੱਥੇ ਤੇ ਆਇਆ ਤਾ ਬਾਪੂ?
ਹਾਂ, ਉਹ ਕੈਨੇਡਾ ਦੀ। ਅੱਗੇ ਤਾਂ ਰੰਗੀਨ ਨਹੀਂ ਤੀ ਹੁੰਦੀ ਫੋਟੋ, ਬਲੈਕ ਐਂਡ ਵਾਈਟ ਤੀ।
ਹੂੰ। ਅੱਛਾ।
ਉਹ ਰੰਗੀਨ ਤੀ ਆ ਐਲਬਮ।
ਅੱਛਾ।
ਹਾਂ।
ਅੱਛਾ, ਗਾਜਰੀ ਸੂਟ ਫਿਰ ਤੁਹਾਡਾ ਨਾਨਕਿਆਂ ਨੇ ਬਣਾਇਆ ਤਾ?
ਹਾਂ, ਨਾਨਕੇ ਮੇਰੇ ਸਹੇੜੀ ਹੈ।
ਅੱਛਾ।
ਹਾਂ, ਮੋਰਿੰਡੇ ਬਣਾਇਆ ਤਾ।
ਅੱਛਾ ਅੱਛਾ ਅੱਛਾ, ਉਹਨਾਂ ਨੇ ਦਿੱਤਾ ਹੋਣਾ ਹੈ ਨਾ।
ਹਾਂ। ਹਾਂ।
ਨਾਨਕਿਆਂ ਦਾ ਸੂਟ ਪੈਂਦਾ ਨਾ ਫਿਰ।
ਹਾਂ, ਨਾਨਕਿਆਂ ਦਾ ਹੀ ਪੈਂਦਾ ਤਾ।
ਹਾਂ, ਅੱਛਾ। ਪੂਰੀ ਰੌਣਕ ਸੀ ਘਰ ਵਿੱਚ ਹੈ।
ਹਾਂ।
ਉਹ ਜਨਾਨੀਆਂ 2-4 ਦਿਨ 5 ਦਿਨ ਪਹਿਲਾਂ ਜਿਹੜੀਆਂ ਢੋਲਕੀ ਵਜਾਉਂਦੀਆਂ ਤੀਆਂ, ਉਹ ਹੁੰਦਾ ਸੀ ਰਿਵਾਜ਼?
ਹਾਂਜੀ ਹਾਂਜੀ, ਜਦ ਤਾਂ ਬਹੁਤ ਰਿਵਾਜ ਹੁੰਦਾ ਤਾ।
ਅੱਛਾ।
ਹਾਂ, ਹੁਣ ਜਰਾ ਕੁ ਘੱਟ ਗਿਆ।
ਉਹ ਹੂੰ, ਉਹ ਕਿੰਨੇ ਕਿੰਨੇ ਦਿਨ ਚੱਲੀ ਜਾਂਦਾ ਸੀ ਕੰਮ ਢੋਲਕੀ ਵਜਾਉਣ ਵਾਲਾ?
11 ਦਿਨ ਵੀ ਬਿਠਾ ਲੈਂਦੇ ਤੇ 13 ਦਿਨ ਦੀਆਂ।
ਅੱਛਾ, ਰੋਜ਼ ਸ਼ਾਮ ਨੂੰ ਆ ਜਾਣਾ।
ਬਸ ਸ਼ਾਮ ਨੂੰ ਰੋਜ਼ ਢੋਲਕੀ ਖੜਕਣੀ।
ਆਂਢ ਗੁਆਂਢ ਦੀਆਂ ਆ ਜਾਂਦੀਆਂ ਲੇਡੀਜ਼ ਹੈ।
ਹਾਂ। ਬਹੁਤ ਰੌਣਕ ਹੁੰਦੀ ਤੀ ਜਦ ਤਾਂ ਵਿਆਹਾਂ ਦੀ।
ਅੱਛਾ, ਰਿਸ਼ਤੇਦਾਰ ਵੀ ਪਹਿਲਾਂ ਹੀ ਆ ਜਾਂਦੇ ਤੇ ਹੈਂ?
ਰਿਸ਼ਤੇਦਾਰ ਵੀ, ਰਾਤ ਜੰਨ ਰਹਿੰਦੀ ਤੀ।
ਹਾਂ, ਰਿਸ਼ਤੇਦਾਰ ਕਈ ਕਈ ਦਿਨ ਪਹਿਲਾਂ ਆ ਜਾਂਦੇ ਤੇ। ਉਹ ਬੈਠ ਕੇ ਵਿਹੜੇ 'ਚ ਫਿਰ ਉਹ ਮਟਰ ਛਿੱਲਣੇ।
ਬਸ ਬਸ। ਹਾਂ ਹਾਂ, ਸਬਜ਼ੀ ਭਾਜੀ।
ਹੈਂ, ਸਬਜ਼ੀ ਭਾਜੀ ਨਾਲੇ ਗੱਲਾਂ ਹੋਈ ਜਾਣੀਆਂ।
ਲੋਕਾਂ ਦੇ ਘਰ ਤੇ ਮੰਜੇ ਮੰਗ ਕੇ ਲਿਆਉਣੇ, ਬਿਸਤਰੇ ਲਿਆਉਣੇ।
ਅੱਛਾ।
ਵੀ ਮੇਲ ਗੇਲ ਆਇਆ ਹੋਇਆ।
ਹਾਂ ਹਾਂ ਹਾਂ, ਪੂਰੀ ਰੌਣਕ ਬਣ ਜਾਂਦੀ ਸੀ ਘਰ 'ਚ ਹੈ ਨਾ।
ਬਸ ਬਸ।
ਚਾਅ ਚੜ੍ਹ ਜਾਂਦਾ ਤਾ ਸਾਰਿਆਂ ਨੂੰ।
ਹੁਣ ਤਾਂ ਇੱਕ ਘੜੀ ਦਾ ਵਿਆਹ ਹੁੰਦਾ, ਪੈਲਸ ਵਿੱਚ ਕਰਿਆ ਉਹਨੇ, ਘਰ ਜਿੰਦਾ ਲਾ ਜਾਂਦੇ ਆ, ਵਿਆਹ ਕੇ ਘਰਾਂ ਵੜ ਜਾਂਦੇ ਆ।
<laughs> ਨਹੀਂ, ਉਹ ਜਿਹੜਾ ਪਹਿਲਾ ਵਿਆਹ ਮੈਨੂੰ ਯਾਦ ਆ ਗਏ, ਉਹਦੇ ਵਿੱਚ ਰੌਣਕ ਪੂਰੀ ਘਰ ਦੇ ਵਿੱਚ ਹੋ ਜਾਂਦੀ ਸੀਗੀ। ਵਿਆਹ ਵਾਲਾ ਘਰ ਪਤਾ ਲੱਗਦਾ ਤਾ ਵੀ ਇਹ ਵਿਆਹ ਵਾਲਾ ਘਰ ਹੈ।
ਬਸ 4 ਦਿਨ ਪਹਿਲਾਂ ਭੱਠੀ ਚੜ ਜਾਂਦੀ ਤੀ।
ਹਾਂ।
ਹਲਵਾਈ ਆ ਜਾਂਦਾ ਤਾ।
ਹਾਂ, ਤੇ ਕੰਮ ਚੱਲਣੇ ਸ਼ੁਰੂ ਹੋ ਜਾਣੇ ਨਾ।
ਹਾਂ।
ਰੀਤੀ ਰਿਵਾਜ ਸਾਰੇ ਹੋਣੇ।
ਸਾਰੇ ਹੁੰਦੇ ਤੇ ਰੀਤੀ ਰਿਵਾਜ।
ਹੈਂ? ਸਾਰੇ ਟੱਬਰ ਨੂੰ ਚਾਚੀਆਂ, ਤਾਈਆਂ, ਮਾਮੀਆਂ, ਫੁੱਫੀਆਂ ਸਾਰੇ ਆ ਜਾਣੇ ਨਾ।
ਬਸ ਬਸ।
ਫਿਰ ਸ਼ਾਮ ਨੂੰ ਢੋਲਕੀ ਵੱਜਣੀ ਆਪਣੇ ਆਪ, ਚੱਕ ਲੈਣੀ ਢੋਲਕੀ।
ਹਾਂ।
ਹੈਂ? ਢੋਲਕੀ ਤੇ ਫਿਰ ਉਹ ਚਮਟਾ ਖੜਕਾਉਂਦੇ ਹੁੰਦੇ ਤੇ ਢੋਲਕੀ ਦੇ ਉੱਪਰ।
ਚਮਚਾ ਢੋਲਕੀ ਪਰ।
ਚਮਚਾ ਉੱਪਰ ਖੜਕਾਉਂਦੇ ਤੇ ਢੋਲਕੀ ਪਰ, ਹੈ ਨਾ?
ਹਾਂ।
ਟਕ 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 ਦੀ ਆਵਾਜ਼ ਆਣੀ, ਨਾਲੇ ਢੋਲਕੀ ਵੱਜਣੀ, ਨਾਲੇ ਗਾਉਣ ਪਾਣੀ, ਹੈ ਨਾ?
ਬਸ ਅੱਧੀ ਰਾਤ ਤੱਕ ਗਾਈ ਜਾਂਦੇ ਤੇ।
ਉਹ ਕਿੱਦਾਂ ਦੇ ਗੀਤ ਗਾਉਂਦੇ ਸੀ? ਤੋਂ ਗੀਤ ਯਾਦ ਹੈ ਤੁਹਾਨੂੰ ਕੋਈ?
ਇਹ ਜਦੋਂ ਕੁੜੀ ਦੇ ਵਿਆਹ ਨੂੰ ਸੁਹਾਗ ਗਾਉਂਦੇ ਤੇ।
ਹੂੰ।
ਅੱਛਾ, ਮੁੰਡੇ ਦੇ ਵਿਆਹ ਨੂੰ ਘੋੜੀਆਂ ਗਾਉਂਦੇ ਤੇ।
ਨਹੀਂ, ਉਹ ਜਿਹੜਾ ਸੁਹਾਗ ਗਾਉਂਦੇ ਤੇ ਉਹ ਸੁਹਾਗ ਦੀ ਕੋਈ ਲਾਈਨ ਨਹੀਂ ਯਾਦ ਤੁਹਾਨੂੰ ਹੋਣੀ?
ਹਾਂ।
ਤੁਹਾਨੂੰ ਯਾਦ?
ਨਹੀਂ, ਯਾਦ ਤਾਂ ਹੈਗੀ ਹੈ, ਕਹੇ ਕਰਦੇ।
ਹਾਂ, ਦੱਸੋ।
ਹੁਣ ਕਿੱਥੇ ਗਾ ਹੋਣਾ।
ਇੱਕ ਮਿੰਟ, ਕਰਨਗੇ, ਸੁਣਾਉਣਗੇ।
ਲੰਬੀ ਏ ਨੀ ਲੰਜੀਏ ਲਾਲ ਖਜੂਰੇ, ਕੀਨੇ ਬਾਰ ਟੋਲਿਆ ਨੀ ਦੂਰੇ। ਬਾਬਲ ਤਾਏ ਦਾ ਦੇਸਾਂ ਦਾ ਰਾਜਾ, ਉਹਨੇ ਵਾਰ ਟੋਲਿਆ ਨੀ ਦੂਰੇ।
ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਅੱਗੋਂ ਅੱਗੋਂ ਵੀ ਯਾਦ ਹੈ ਕੁਛ?
ਬਸ ਐਕੜੇ ਗਿਣੀ ਜਾਂਦੇ ਤੇ ਲੰਬੀ ਏ ਨੀ ਲੰਜੀ ਏ ਲਾਲ ਖਜੂਰੇ।
ਸੁਣਾਓ ਇੱਕ ਅੱਧਾ ਹੋਰ, ਮੈਨੂੰ ਬੜਾ ਚੰਗਾ ਲੱਗਿਆ ਇਹ।
ਲੰਬੀ ਏ ਨੀ ਲੰਜੀ ਏ ਲਾਲ ਖਜੂਰੇ, ਕੀਨੇ ਵਰ ਟੋਲਿਆ ਨੀ ਦੂਰੇ। ਮਾਮਾ ਤਾਏ ਦਾ ਦੇਸਾਂ ਦਾ ਰਾਜਾ, ਉਹਨੇ ਵਰ ਟੋਲਿਆ ਨੀ ਦੂਰੇ।
ਅੱਛਾ, ਇਹ ਸੁਹਾਗ ਹੈ।
ਇਹ ਸੁਹਾਗ ਹੈ।
ਅੱਛਾ, ਘੋੜੀ ਵੀ ਇੱਕ ਅੱਧੀ ਸੁਣਾਓ ਹੁਣ ਜ਼ਰੂਰ, ਜਿਹੜੇ ਮੁੰਡੇ ਵਾਲੇ ਪਾਸੇ ਹੁੰਦੀਆਂ ਤੀਆਂ।
ਵੀਰਾ ਤੇਰੀ ਨੀਲੀ ਵੇ ਘੋੜੀ, ਹਰਿਆ ਬਾਗਾਂ ਨੂੰ ਜਾਵੇ। ਵੀਰਾ ਤੇਰੀ ਨੀਲੀ ਵੇ ਘੋੜੀ, ਹਰਿਆ ਬਾਗਾਂ ਨੂੰ ਜਾਵੇ। ਵੀਰਾ ਤੇਰੀ ਪਤਲੀ ਵੇ ਲਾਜੋ, ਸੱਗੀ ਨਾਲ ਸੁਹਾਵੇ। ਵੀਰਾ ਤੇਰੀ ਪਤਲੀ ਵੇ ਲਾਜੋ, ਸੱਗੀ ਨਾਲ ਸੁਹਾਵੇ। ਵੀਰਾ ਤੇਰਾ ਉੱਚਾ ਵੇ ਬੰਗਲਾ, ਬਾਲ ਚੁਫੇਰੇ ਦੀ ਆਵੇ।
ਵਾਹ ਜੀ ਵਾਹ, ਆਹ ਤਾਂ ਬਹੁਤ ਵਧੀਆ ਹੈ। ਵੀਰਾ ਤੇਰੀ,
ਵੀਰਾ ਤੇਰੀ ਪਤਲੀ ਵੇ ਲਾਜੋ।
ਨਹੀਂ, ਜਿਹੜੀ ਘੋੜੀ ਤੁਸੀਂ ਲੀਵੇ ਕਿਹਾ ਕਿ ਜੀਵੇ?
ਵੀਰਾ ਤੇਰੀ ਨੀਲੀ ਵੇ ਘੋੜੀ ਹਰਿਆ, ਹਾਂ, ਨੀਲੀ ਵੇ ਘੋੜੀ ਹਰਿਆ ਬਾਗਾਂ ਨੂੰ ਜਾਵੇ।
ਨੀਲੀ ਵੇ ਘੋੜੀ। ਵੀਰਾ ਤੇਰੀ ਨੀਲੀ ਵੇ ਘੋੜੀ ਹੈ, ਹਰਿਆਂ ਬਾਗਾਂ ਨੂੰ ਜਾਵੇ।
ਹਾਂ, ਵੀਰਾ ਤੇਰੀ ਪਤਲੀ ਵੇ ਲਾਜੋ, ਸੱਗੀ ਨਾਲ ਸੁਹਾਵੇ। ਵੀਰਾ ਤੇਰਾ ਉੱਚਾ ਵੇ ਬੰਗਲਾ, ਬਾਲ ਚਫੇਰੇ ਦੀ ਆਵੇ।
ਆਏ ਹਾਏ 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 ਹਾਏ, ਬਹੁਤ ਵਧੀਆ ਹੈ ਨਾ, ਇਹ ਵਿਰਸਾ ਸੀਗਾ ਸਾਡਾ।
ਪੁੱਤ, ਸਾਹ ਚੜ ਜਾਂਦਾ, ਹੁਣ ਦਮ ਨਹੀਂ ਰਿਹਾ ਇੰਨਾ।
ਨਹੀਂ, ਤੁਸੀਂ ਇਹ ਬੜਾ ਸੋਹਣਾ ਗਾਇਆ, ਮੈਨੂੰ ਬੜਾ ਚੰਗਾ ਲੱਗਿਆ, ਮੈਨੂੰ ਤਾਂ ਯਾਦ ਆ ਗਿਆ ਆਪਣਾ ਪੁਰਾਣਾ, ਇਹ ਸਾਡੇ ਦੇਖਣ ਵਾਲਿਆਂ ਨੂੰ ਵੀ ਯਾਦ ਆ ਜਾਣਾ।
ਬਸ ਇਹ ਘੋੜੀਆਂ ਗਾਉਂਦੇ ਤੇ ਸੁਹਾਗ ਤੇ ਅੱਧੀ ਰਾਤ ਤੱਕ ਢੋਲਕੀ ਖੜਕੀ ਜਾਂਦੀ ਤੀ।
ਉਹ ਸਿਹਰਾ ਵੀ ਪੜ੍ਹ ਦਿੰਦੇ ਤੇ ਬਾਪੂ?
ਹੈਂ?
ਸਿਹਰਾ।
ਇਹਦਾ ਵੀ ਪੜ੍ਹਦੇ ਹੋਣੇ।
ਹਾਂ, ਸਿਹਰਾ ਉਹ ਨੰਦਾ ਦੇ ਵਕਤ, ਹਾਂ, ਸਿਹਰਾ ਪੜ੍ਹਦੇ ਤੇ।
ਹਾਂ, ਸਿਹਰਾ ਲਿਖ ਕੇ ਲਿਆਂਦਾ ਤਾ ਕੋਈ ਨਾ ਕੋਈ ਖਾਸ।
ਹਾਂ।
ਹਾਂ, ਲਿਖ ਕੇ ਲਿਆਉਂਦਾ।
ਹਾਂ ਹਾਂ ਹਾਂ।
ਹੈਂ, ਸਿਹਰਾ ਬਾਪੂ ਤੇਰਾ ਸਿਹਰਾ ਗਾਇਆ ਥਾ ਕਿਸੇ ਨੇ?
ਹਾਂ, ਇਹਦਾ ਲਾਉਣਾ ਨਹੀਂ ਤਾਂ ਲਾਇਆ ਤਾਂ।
ਨਹੀਂ ਲਾਇਆ ਤਾਂ ਥਾ, ਉਹ ਗਾ ਕੇ ਵੀ ਕਿਸੇ ਨੇ ਸਿਹਰਾ ਗਾਇਆ ਵੀ ਥਾ ਕਿਸੇ ਨੇ?
ਮੇਰੇ ਨਹੀਂ ਯਾਦ ਹੈਗਾ ਹੁਣ।
ਮੇਰੇ ਹਾਂ ਗਾਇਆ ਤਾਂ।
ਗਾਇਆ ਤਾਂ ਕਿਹੜਾ, ਕਿੱਦਾਂ ਦਾ ਤਾ, ਯਾਦ ਹੈ?
ਹਾਂ ਹਾਂ, ਯਾਦ ਹੀ ਨਹੀਂ ਹੈਗਾ।
ਕੋਈ ਨਹੀਂ, ਆ ਜਾਣਾ ਯਾਦ, ਥੋੜ੍ਹਾ ਲਾਓ, ਤੁਹਾਨੂੰ ਯਾਦ ਹੈ ਮੈਨੂੰ ਪਤਾ, ਤੁਹਾਨੂੰ ਇੰਨਾ ਤਾਂ ਪਤਾ।
ਧੀਆਂ ਜੰਮੀਆਂ ਕਿਨਾਂ ਨੇ ਲੈ ਜਾਣੀਆਂ ਹੈ, ਧੀਆਂ ਜੰਮੀਆਂ ਕਿਨਾਂ ਨੇ ਲੈ ਜਾਣੀਆਂ। ਫਿਰ ਪਤਾ ਨਹੀਂ ਮੈਂ ਭੁੱਲ ਗਈ।
ਮਧਾਣੀਆਂ ਹਾਏ ਓ ਮੇਰੇ ਡਾਢਿਆ ਰੱਬਾ, ਕਿਨਾਂ ਜੰਮੀਆਂ ਕਿਨਾਂ ਨੇ ਲੈ ਜਾਣੀਆਂ ਹੋਏ।
ਹਾਂ, ਧੀਆਂ ਜੰਮੀਆਂ ਕਿਨਾਂ ਲੈ ਜਾਣੀਆਂ ਏ।
ਆਹ ਹੁੰਦਾ ਸੀਗਾ ਹੈ ਨਾ।
ਹਾਂਜੀ ਹਾਂ।
ਹਾਂ, ਛੋਲੇ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗਿਆ ਕਬੂਤਰ ਬੋਲੇ।
ਹਾਂ, ਛੋਲੇ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗੀਆਂ ਕਬੂਤਰ ਬੋਲੇ।
ਸੱਤ ਰੰਗਿਆ ਕਬੂਤਰ ਬੋਲੇ।
ਵਾਹ ਜੀ ਵਾਹ, ਬਹੁਤ ਵਧੀਆ ਸੀਗਾ ਹੈ ਨਾ ਉਹ ਵਿਰਸਾ ਆਪਣਾ।
ਹੂੰ।
ਧੀਆਂ ਕੀ ਜੰਮੀਆਂ ਨਾ ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪਲੋਸ ਕੇ ਹੱਥੀਂ ਵਿਛੋੜ ਦੇਣਾ, ਮੋਤੀ ਕੱਢ ਕੇ ਆਪਣੇ ਹਾਰ ਵਿੱਚੋਂ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ।
ਆਏ ਹਾਏ ਹਾਏ
ਮਾਂ ਸੱਸ ਸਹੁਰੇ ਨੂੰ ਮਾਂ ਬਾਪ ਸਮਝੀ, ਭੈਣਾਂ ਵਾਂਗ ਨਨਾਣਾਂ ਨੂੰ ਸਮਝਣਾ ਏ। ਪਤੀ ਆਪਣੇ ਨੂੰ ਈਸ਼ਵਰ ਦਾ ਰੂਪ ਸਮਝੀ, ਉਹਦੇ ਚਰਨਾਂ 'ਚ ਜੀਵਨ ਗੁਜ਼ਾਰਦੀ ਰਹੀ।
ਆਏ ਹਾਏ ਹਾਏ, ਇਹ ਸਿੱਖਿਆ ਹੁੰਦੀ ਸੀ ਨਾ,
ਬਸ ਇੰਨੇ ਕੁ ਬੋਲਿਆ ਤੇ ਸਿੱਖਿਆ ਤੀ।
ਬਹੁਤ ਵਧੀਆ ਸਿੱਖਿਆ।
ਨੰਦਾ ਤੇ ਬਾਅਦ ਬੋਲਦੇ ਤੇ।
ਅੱਛਾ, ਉਹ ਕਾਫੀ ਦੇਰ ਹੋ ਗਈ ਤੁਹਾਡੇ ਨਾਲ ਕਿਸੇ ਨੇ ਗੱਲ ਨਹੀਂ ਨਾ ਕਰੀ ਇਹਦੇ ਬਾਰੇ 'ਚ, ਤਾਂ ਭੁੱਲ ਗਈਆਂ ਚੀਜ਼ਾਂ, ਨਹੀਂ ਤਾਂ ਤੁਹਾਨੂੰ ਹੁਣ ਯਾਦ ਆ ਰਹੀਆਂ।
ਹਾਂ ਬਸ।
ਹੈਂ, ਮੈਂ ਤੁਹਾਡੇ ਕੋਲ ਆ ਗਿਆ, ਕਿੱਦਾਂ ਦਾ ਲੱਗਿਆ ਤੁਹਾਨੂੰ?
ਲੈ, ਬਹੁਤ ਚੰਗਾ ਲੱਗਿਆ, ਬਹੁਤ ਮਨ ਖੁਸ਼ ਹੋਇਆ।
ਹੈਂ,
ਬਹੁਤ ਖੁਸ਼ ਹੋਇਆ ਮਨ।
ਮੇਰਾ ਵੀ ਮਨ ਬਹੁਤ ਖੁਸ਼ ਹੋਇਆ। ਹੈਂ, ਅੱਜ ਨਾ ਅਸਲ ਵਿੱਚ ਮੈਂ ਤੁਹਾਨੂੰ ਮਿਲਣੇ ਆ ਗਿਆ।
ਬਸ।
ਉੱਦਣ ਵੀ ਜਦੋਂ ਮੈਂ ਮਿਲ ਕੇ ਗਿਆ ਤਾ ਨਾ ਜੀ, ਮੇਰੀ ਰੂਹ ਨੂੰ ਠੰਡਕ ਪਹੁੰਚ ਗਈ ਬਹੁਤ।
ਹਾਂ।
ਅੱਜ ਵੀ ਮੈਂ ਕਿਹਾ ਵੀ ਮਾਤਾ ਜੀ ਕੋਲ ਜਾ ਕੇ ਆਊਂਗਾ ਮੈਂ, ਨਾਲੇ ਦੋ ਚਾਰ ਗੱਲਾਂ ਮਾਰ ਕੇ ਜਾਊਂਗਾ।
ਕੋਈ ਨਾ ਪੁੱਤ, ਆ ਜੇ ਕਰ ਤੂੰ।
ਹਾਂ,
10-15 ਦਿਨ ਪਿਆ, ਜਿੱਦਣ ਗੇੜਾ ਲੱਗਿਆ ਉਦਣ ਆ ਗਿਆ।
ਉਹ ਉਹ ਆ ਆ
ਹਾਂ, ਇਹ ਗੁੜ ਖਿੱਚੂਗਾ ਤੁਹਾਨੂੰ। ਗੁੜ ਗੁੜ ਲੈ ਗਿਆ ਜੀ, ਮੁੱਕ ਗਿਆ।
ਨਹੀਂ, ਗੁੜ ਤੋਂ ਇਲਾਵਾ ਵੀ ਆ ਜਾ ਕਰਨਾ। ਹੁਣ ਇੱਕ ਤਾਂ ਆਪਾਂ ਅਗਲਾ ਗੇੜਾ ਤਾਂ ਆਪਣਾ ਇੱਕ ਉਹ ਬਣ ਗਿਆ ਨਾ ਜੀ, ਜਿਹੜਾ ਆਪਾਂ ਨਾਲੇ ਬੁਣਨੇ ਆ।
ਹਾਂ ਹਾਂ, ਨਾਲੇ ਮੈਂ ਕਹਿਣੀ ਆ ਕੱਲ ਨੂੰ ਇਹਨਾਂ ਨੂੰ ਵੀ ਘੜੀ ਲੱਗਦੀ ਉੱਥੇ ਤੇ ਝੁੰਡਾ ਵਿੱਚ ਤੇ ਲਿਆ ਕਨੌਰੇ ਲਿਆ, ਮੈਂ ਘੜਦਾ ਨਹੀਂ ਇੱਥੇ।
ਹਾਂ ਬਾਪੂ, ਲੈਣੇ ਆ ਕਾਨੇ, ਜੇ
ਸੀ।
ਲੈ ਆਉਂਗੇ।
ਮੇਰੀ ਕੋਈ ਹੈਲਪ ਦੀ ਲੋੜ ਹੈ ਮੈਂ ਆ ਜਾਊਂਗਾ ਜੇ ਕਹਿੰਦਾ।
ਨਾ ਜੀ ਨਾ, ਉਹ ਲੈ ਆਉਂਗੇ ਜੀ,
ਨਾ ਨਾ, ਬਸ।
ਹੈਂ, ਉਹ ਯਾਦ ਨਾਲ ਲਿਆਉਣੇ ਆ।
ਲੈ ਆਉਂਗੇ ਜੀ।
ਜੱਗਾ ਜੱਗੇ ਜੱਗੇ ਤੋਂ ਤਾਂ ਬਥੇਰੇ ਕੰਮ ਹੈ ਜੱਗੇ ਨੂੰ, ਤੁਸੀਂ ਉਹ ਕਰੋਗੇ ਕੰਮ ਨੂੰ।
ਕੋਈ ਨਾ, ਲੈ ਆਉਂਗੇ, ਲੈ ਆਉਂਗੇ।
ਹੈਂ, ਕਨੌਰੇ ਲਿਆਓ, ਕਾਨੇ ਲਿਆਓ, ਫਿਰ ਅਸੀਂ ਬਣਾਵਾਂਗੇ। ਫਿਰ ਉਹ ਨਾਲੇ ਨਾਲੇ ਇਹਨਾਂ ਨੂੰ ਜਿਹੜਾ ਨਾ ਤੁਹਾਨੂੰ ਹੱਥ ਦੀ ਕਸਰਤ ਵੀ ਦੱਸੀ ਡਾਕਟਰ ਨੇ ਤੁਹਾਨੂੰ, ਹੈ ਨਾ?
ਹਾਂ ਹਾਂ, ਕਹਿੰਦੀ ਵੀ ਹਾਂ, ਵੀ ਹੱਥ ਦੀ ਵਰਜਸ ਜਿਕਣਾ ਉਹ ਬਾਲ ਹੁੰਦੀ ਹੈ, ਵੀ ਐਂ ਕਰੀ ਜਾਓ, ਐਂ ਕਰੀ ਜਾਓ।
ਆ ਬੁੱਲਾ ਪੈ ਗਿਆ ਤਾਂ ਤੁਹਾਨੂੰ?
ਹਾਂ, ਬੁੱਲਾ ਪੈ ਗਿਆ ਤਾਂ ਆਹ ਹੱਥ ਘੱਟ ਚੱਲਦਾ, ਜਦੋਂ ਲੱਤ ਚੱਲਣ ਲੱਗ ਗਈ।
ਅੱਛਾ
ਉਹ ਬੁੰਗਾ ਟਿੱਬੀ ਟੀਕੇ ਲਵਾਏ ਤੇ ਪੰਜ।
ਅੱਛਾ ਅੱਛਾ
ਹਾਂ, ਉੱਥੇ ਬੁੱਲੇ ਦੇ ਹੀ ਟੀਕੇ ਲੱਗਦੇ ਆ ਹਰਿਆਣੇ ਵਿੱਚ।
ਅੱਛਾ ਅੱਛਾ। ਅਤੇ ਹੁਣ ਉਹ ਨਾਲੇ ਫਿਰ ਨਾਲੇ ਬੁਣਨ ਲੱਗ ਜੂਗਾ, ਨਾਲੇ ਤੁਹਾਡੀ ਕਸਰਤ ਹੋ ਜੂਗੀ।
ਹਾਂ, ਵੀ ਇਹ ਕਸ ਆਹ ਹੱਥ ਤਾਂ ਚੱਲੀ ਜਾਂਦਾ, ਆਹ ਹੀ ਘੱਟ ਚੱਲਦਾ ਚੱਲ।
ਨਹੀਂ ਚੱਲ ਪਊਗਾ, ਨਾਲੇ ਬੁਣੇਗੇ ਆਪਾਂ।
ਨਾ ਨਾ, ਬੁਣ ਹੋ ਜਾਣੀ ਕਿ ਜਿਹੜੀ ਪਿਛਲੀ ਉਹ ਹੋਈ ਵੀ ਹੈ।
ਹੈਂ, ਹਾਂ, ਉਹ ਪਸ਼ਮ ਤਾਂ ਲਿਆ ਦੂੰਗਾ ਮੈਂ, ਪਸ਼ਮ ਤਾਂ ਮੇਰੇ ਪਾ ਵੀ ਹੋਣੀ ਆ ਕਿਤੇ, ਉਹ ਤਾਂ ਮਿਲ ਵੀ ਜਾਂਦੀ ਬਾਜ਼ਾਰਾਂ 'ਚ ਤੇ।
ਕੋਈ ਨਾ ਕੋਈ ਨਾ, ਇਹ ਲਿਆਉਂਗੇ।
ਹਾਂਜੀ ਹਾਂ, ਮਿਲ ਜਾਂਦੇ, ਲੈ ਆਉਂਗੇ ਜੀ।
ਹੈਂ, ਹਾਂ, ਉਹ ਫਿਰ ਛੇਤੀ ਬਾਪੂ ਬਣਾਉਣਾ ਪ੍ਰੋਗਰਾਮ ਆਪਾਂ।
ਹੂੰ।
ਉਹ ਪਿੱਛੇ ਚਰਖਾ ਵੀ ਪਿਆ ਤੇਰਾ ਹੈ ਮਾਤਾ?
ਹਾਂਜੀ ਹਾਂ।
ਹਾਂ,
ਇਹ ਚਰਖਾ ਕੱਤਦੇ ਹੁੰਦੇ ਤੇ ਤੁਸੀਂ?
ਹਾਂਜੀ ਹਾਂ।
ਆਹ ਦੇਖੋ ਜੀ,
ਲੈ ਉਹ ਮੈਂ ਕੱਟ ਦਿੱਤੀ, ਬਹੁਤ ਕੱਤਿਆ,
ਅੱਛਾ, ਚੰਗਾ ਕਰ ਦੇ।
ਆਹ ਮਾਤਾ ਦਾ ਚਰਖਾ ਪਿਆ ਜੀ।
ਬਹੁਤ ਕੱਤਿਆ।
ਅੱਛਾ, ਹੁਣ ਨਹੀਂ ਚੱਲ ਸਕਦਾ ਨਾ ਇਹ?
ਹਾਂ, ਨਹੀਂ, ਹਾਂਜੀ ਹਾਂ, ਚੱਲ ਜੂਗਾ, ਟਾਈਮ ਲੱਗੂਗਾ ਥੋੜ੍ਹਾ ਜਿਹਾ।
ਚੱਲ ਜੂਗਾ ਹੁਣ ਵੀ, ਹੈ ਤਾਂ ਸਾਬਤ ਹੈ, ਹੈ ਤਾਂ ਸਾਬਤ ਹੈ।
ਹਾਂ।
ਆਹ ਟਰੰਕ ਬਾਪੂ ਬੜੇ ਸੋਹਣੇ ਰੱਖੇ ਹੋਏ ਪੁਰਾਣੇ ਹੈ।
ਹਾਂਜੀ ਹਾਂ, ਪੁਰਾਣੇ ਰੱਖੇ ਨੇ।
ਆਹ ਜੇ ਆਹ ਸਮਾਨ ਰੱਖਣ ਨੂੰ ਜੇਬਾਂ ਲੱਗਿਆ ਹੁੰਦਾ ਤਾ ਨਾ।
ਹਾਂਜੀ ਹਾਂ।
ਰੰਗ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ। ਆਹ ਵਾਲਾ ਆ ਇੱਦਾਂ ਦੇ ਪਹਿਲਾਂ ਆਉਂਦੇ ਤੇ ਹਨਾ, ਬੱਕਲ ਜਿਹੇ ਵਾਲੇ, ਇੱਦਾਂ ਦੇ ਪਹਿਲਾਂ ਆਉਂਦੇ ਹੁੰਦੇ ਤੇ।
ਹਾਂਜੀ ਹਾਂ। ਹੈ। ਹਾਂਜੀ ਹਾਂ।
ਹਾਂ,
ਵਾਹ ਜੀ ਵਾਹ। ਲਓ ਜੀ, ਬਾਬਾ ਨਾਨਕ ਵੀ ਬੈਠਾ ਜੀ, ਆਸ਼ੀਰਵਾਦ ਦੇ ਰਿਹਾ ਬਾਬਾ ਨਾਨਕ, ਹੈ ਨਾ।
ਹਾਂਜੀ ਹਾਂ।
ਬਸ ਬਸ
ਬਹੁਤ ਵਧੀਆ ਲੱਗਿਆ ਮੈਨੂੰ ਆਹ ਤੁਹਾਡਾ ਕਮਰਾ ਜਿਹਾ ਨਾ, ਔਰ ਤੁਸੀਂ ਆਰਾਮ ਨਾਲ ਬੈਠੇ ਹੈ, ਹੈਂ,
ਹਾਂਜੀ
ਬਸ ਬਸ।
ਗੱਲਾਂ ਬਾਤਾਂ ਹੋ ਗਈਆਂ। ਬਾਕੀ ਮੈਂ ਆ ਗਿਆ ਥੋੜ੍ਹੀ ਜਿਹੀ ਮੈਂ
ਨਾ ਇਹ ਠੰਡ ਨਹੀਂ ਹੈ, ਜਮਾਂ ਹੀ ਠੰਡ ਨਹੀਂ ਇੱਥੇ।
ਇੱਥੇ ਅੰਦਰ ਨਹੀਂ ਹੈ ਠੰਡ, ਹੈ ਨਾ?
ਹਾਂ,
ਹਾਂਜੀ ਹਾਂ।
ਚਲੋ ਠੀਕ ਹੈ ਮਾਤਾ ਜੀ,
ਚੰਗਾ ਜੀ।
ਚੰਗਾ ਪੁੱਤ, ਚੰਗਾ।
ਫਿਰ ਦੁਬਾਰਾ 'ਤੇ ਆਊਂਗਾ ਮੈਂ, ਹੈ ਨਾ,
ਹਾਂ ਹਾਂ।
ਅੱਛਾ ਜੀ।
ਜਦ ਤੱਕ ਤਿਆਰੀ ਹੋ ਜੂਗੀ।
ਹਾਂਜੀ।
ਲਓ ਜੀ ਸਰੋਤਿਓ, ਮਾਤਾ ਜੀ ਕੋਲ ਆਇਆ ਮੈਂ, ਬਾਪੂ ਅਮਰੀਕ ਸਿੰਘ ਕੋਲ ਆਇਆ। ਪਿੰਡ ਦੁਸਾਰਨਾ ਹੈ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਕੁਰਾਲੀ ਦੇ ਨੇੜੇ ਹੈ, ਕੁਰਾਲੀ ਤੋਂ 2 ਕੁ ਕਿਲੋਮੀਟਰ ਹੀ ਦੂਰ ਹੈ। ਸਿਸਵਾਂ ਰੋਡ 'ਤੇ ਜਦੋਂ ਅਸੀਂ ਪੈਂਦੇ ਹਾਂ ਕੁਰਾਲੀ ਬੱਸ ਸਟੈਂਡ ਤੋਂ, ਤਾਂ 2 ਕਿਲੋਮੀਟਰ ਅੱਗੇ ਜਾ ਕੇ ਖੱਬੇ ਹੱਥ ਨੂੰ ਮੁੜਨਾ ਅਤੇ ਦੁਸਾਰਨਾ ਪਹਿਲਾਂ ਹੀ ਪਿੰਡ ਹੈ।
ਪਹਿਲੇ ਪਿੰਡ ਹੈ ਬਾਪੂ?
ਹਾਂਜੀ। ਹਾਂ,
ਪਹਿਲੇ ਪਿੰਡ ਹੈ, ਦੁਸਾਰਨਾ ਪਿੰਡ ਹੈ। ਦੁਸਾਰਨੇ ਪਿੰਡ 'ਚ ਕਿਸੇ ਨੂੰ ਪੁੱਛ ਲਓ ਜੀ, ਅਮਰੀਕ ਸਿੰਘ ਦੀ ਘਲਾੜੀ 'ਤੇ ਜਾਣਾ, ਪੁੱਜ ਜਾਓਗੇ ਤੁਸੀਂ। ਬਾਪੂ ਬਹੁਤ ਵਧੀਆ ਗੁੜ ਵੇਚਦਾ, ਆਪ ਬਣਾਉਂਦਾ, ਕੋਈ ਭਈਆ ਨਹੀਂ ਲੇਬਰ 'ਚ ਲਾਇਆ ਹੋਇਆ। ਬਾਪੂ, ਬਾਪੂ ਦਾ ਮੁੰਡਾ ਅਤੇ ਮਾਤਾ ਜੀ ਨਾਲ ਕੜਾਹੇ ਕੜਾਹੇ ਤੁਸੀਂ ਧੋ ਦਿੰਦੇ, ਸਾਫ਼ ਕਰ ਦਿੰਦੇ ਇਹਨਾਂ ਦੇ?
ਨਾ ਜੀ ਨਾ।
ਸੰਭਰ ਸੁੰਭਰ ਦਾ ਨਹੀਂ, ਸਾਫ਼ ਹੋ ਜਾਂਦਾ ਸਾਰਾ।
ਅੱਛਾ, ਆਲਾ ਦੁਆਲਾ ਸੰਭਰ ਦਿੰਦੇ ਆ।
ਹਾਂਜੀ।
ਹਾਂ।
ਵਿਹੜਾ ਸੰਭਰ ਦਿੰਦੇ ਆ।
ਬਸ।
ਥੋੜ੍ਹੀ ਬਹੁਤ ਯੋਗਦਾਨ ਤੁਸੀਂ ਪਾ ਦਿੰਦੇ ਜਿੰਨਾ ਕੁ ਹੁੰਦਾ, ਬਾਕੀ ਤਾਂ ਬਾਪੂ ਹੋਰਾਂ ਨੇ ਕਰ ਲੈਣਾ ਕੰਮ ਸਾਰਾ।
ਬਸ। ਫਰਸ਼ ਕੋਲ ਬਹਿ ਜਾਂਦੀ ਹੈ।
ਅੱਛਾ।
ਫਿਰ ਇਹ ਜਿਹੜੇ ਖੁਰਚੜੇ ਹੈ, ਪੀਸੂ ਹੈ, ਝਰਨੇ ਸਾਰੇ ਫਿਰ ਉਹ ਧੋ ਧੂ ਦਿੰਦੀ ਮੈਂ।
ਹਾਂ, ਚਲੋ ਵਧੀਆ। ਤਾਂ ਬਹੁਤ ਵਧੀਆ ਗੁੜ ਮਿਲਦਾ ਜੀ ਬਾਪੂ ਜੀ ਕੋਲ। ਔਰ ਇਹਨਾਂ ਦਾ ਇੱਕ ਵੀਡੀਓ ਜਿਹੜਾ ਪਹਿਲਾਂ ਸ਼ੂਟ ਕਰਿਆ ਸੀਗਾ, ਉਹਦਾ ਲਿੰਕ ਵੀ ਮੈਂ ਜਿਹੜਾ ਇਹ ਇਸ 'ਤੇ ਕੈਪਸ਼ਨ ਦੇ ਵਿੱਚ ਹੀ ਪਾ ਦੂੰਗਾ ਲਿੰਕ ਕਿਤੇ ਉੱਪਰ ਜਿਹੜਾ ਤੇ ਵੀਡੀਓ ਦੇ ਉੱਪਰ ਕੈਪਸ਼ਨ ਹੈ ਨਾ ਜੀ, ਉਹ ਪੁਰਾਣੇ ਵੀਡੀਓ ਦਾ ਲਿੰਕ ਵੀ ਵਿੱਚ ਪਾ ਦੂੰਗਾ। ਜੇ ਉਹ ਵਾਲਾ ਵੀਡੀਓ ਦੇਖਣਾ ਤੁਸੀਂ ਬਾਪੂ ਦਾ, ਤਾਂ ਉਹ ਵੀਡੀਓ ਵੀ ਤੁਸੀਂ ਦੇਖ ਸਕੋਗੇ। ਮੈਂ Rajesh Chopra, Balle Balle Films and Records ਤੋਂ ਮੈਨੂੰ ਦਿਓ ਹੁਣ ਇਜਾਜ਼ਤ। ਫਿਰ ਦੁਬਾਰਾ ਤੋਂ ਕਿਸੇ ਨਵੇਂ ਵਲੌਗ ਦੇ ਨਾਲ ਤੁਹਾਡੇ ਨਾਲ ਫਿਰ ਤੋਂ ਸਾਂਝ ਪਾਵਾਂਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।